ਇਸ ਗੱਲ ਦੇ ਵਿੱਚ ਮੈਨੂੰ ਕੋਈ ਸ਼ਰਮ ਨਹੀਂ ਹੈਗੀ ਵੀ ਯਾਰ ਵੀ ਅਸੀਂ ਜਦੋਂ ਅਸੀਂ ਕਿਸੇ ਨੂੰ ਕੁੱਟ ਸਕਦੇ ਹਾਂ ਤਾਂ ਸਾਨੂੰ ਵੀ ਕੋਈ ਆ ਸਕਦਾ।
ਹੂੰ। ਤਾਂ ਅਗਲਾ ਵੀ ਕੁੱਟ ਸਕਦਾ, ਹਰ ਇੱਕ ਬੰਦਾ ਤਕੜਾ।
ਹਾਂ, ਜਦੋਂ ਸੱਤ ਅੱਠ ਬੰਦੇ ਆਉਣਗੇ ਤਾਂ ਇਕੱਲੇ ਬੰਦਾ ਕੁਝ ਨਹੀਂ ਬਣਦਾ ਹੈਗਾ।
ਹੂੰ।
ਜਿਹੜੇ ਮਤਲਬ ਕਿ ਵੀ ਹੁਣ ਕਈ ਵਾਰ ਜਵਾਨੀ ਵਾਲੇ ਬੰਦੇ ਸਾਡੇ ਤੇ ਆਉਂਦੇ ਆ, ਜਦੋਂ ਕਈ ਵਾਰ ਨਾ ਕਾਰ ਜਦੋਂ ਰੋਡ ਰੇਜ ਜਿਹਨੂੰ ਆਪਾਂ ਬੋਲਦੇ ਹਾਂ ਮਨੀਸ਼ ਜੀ, ਜਦੋਂ ਆਪਾਂ ਕਾਰ ਤੇ ਜਾ ਰਹੇ ਹੁੰਦੇ ਕਿਸੇ ਨਾਲ ਲੱਗ ਲਗਾ ਜੇ ਉਹ ਮਤਲਬ ਕਿ ਵੀ ਆਖੋ ਨਹੀਂ ਅੰਨਾ ਤੈਨੂੰ ਐਂ ਕਰ ਦਾਂਗੇ, ਉਦੋਂ ਕਹਿੰਦੇ ਬਾਈ ਜੀ ਮਾਫ ਕਰ ਦਿਓ, ਹਨਾ।
ਹੂੰ। ਹੂੰ, ਗਲਤੀ ਹੋ ਗਈ, ਠੀਕ ਆ।
ਉਹਨਾਂ ਤੇ ਹੈਗੀ ਹੈ, ਆਪਣੇ ਤੇ ਲੰਘ ਚੁੱਕੀ ਹੈ, ਹੈ ਨਾ।
ਹਾਂ ਬਿਲਕੁਲ। ਹੂੰ।
ਐਕਚੁਅਲੀ ਮੇਰੇ ਮੰਮੀ ਪਾਪਾ ਸਿਕਿਉਰਿਟੀ ਗਾਰਡ ਸੀਗੇ ਤੇ ਕਈ ਨਾ ਮੈਨੂੰ ਕਹਿੰਦੇ ਹੁੰਦੇ, ਕਹਿੰਦਾ ਯਾਰ ਤੂੰ ਐ ਨਾ ਦੱਸਿਆ ਕਰ, ਮਤਲਬ ਤੇਰੇ ਰਹਿਣ ਬਹਿਣ ਵੱਡੇ ਲੋਕਾਂ ਨਾਲ ਹੈ, ਸਿਕਿਉਰਿਟੀ ਗਾਰਡ ਨੂੰ ਦੱਸਿਆ ਕਰ।
ਹੂੰ।
ਮੈਂ ਕਿਹਾ ਯਾਰ ਵੀ ਜਿਨ੍ਹਾਂ ਨੇ ਮੈਨੂੰ ਪਾਲ ਕੇ ਐਡਾ ਵੱਡਾ ਕੀਤਾ ਹੈ, ਪਹੁੰਚ ਗਏ।
ਹੂੰ, ਉੱਥੇ ਕੀ ਵੱਡਾ ਕੀ ਛੋਟਾ। ਮਤਲਬ ਕਹਿਣ ਤੋਂ ਬਾਅਦ ਅੱਜ ਕਸਟਮਰ ਨੂੰ ਕਿਸੇ ਨੂੰ ਵੀ ਇਹ ਕਹਿ ਸਕਦੇ ਆ ਵੀ ਜੇ ਬਾਈ ਤੁਸੀਂ ਮਰੂਤੀ ਦੀ ਕਾਰ ਲੈਣੀ ਆ ਤਾਂ ਦੀਪ ਨੂੰ ਅੱਗੇ ਸੰਦੀਪ ਸਿੰਘ ਮਾਨ ਨੂੰ ਮਿਲ ਸਕਦੇ ਹੋ।
ਹਾਂ, ਅਗਸਤ ਉਨੱਤੀ ਨੂੰ ਮੇਰੇ ਪਾਪਾ ਦੀ ਡੈਥ ਹੁੰਦੀ ਹੈ ਦੋ ਹਜ਼ਾਰ ਅਠਾਰਾਂ ਦੇ ਵਿੱਚ, ਔਰ ਮੈਂ ਜੌਬ ਛੱਡ ਚੁੱਕਿਆ ਸੀਗਾ।
ਹੂੰ।
ਇੱਕ ਸੈਪਟੈਂਬਰ ਨੂੰ ਦੋ ਦਿਨਾਂ ਬਾਅਦ ਹੀ ਮੇਰੇ ਘਰ ਬੇਟੇ ਦਾ ਬਰਥ ਹੋਇਆ, ਔਰ ਬੇਟੇ ਦੇ ਬਰਥ ਦੇ ਟਾਈਮ ਉਹਦੇ ਸੁਰਾਖ ਆ ਗਏ ਦਿਲ ਦੇ ਵਿੱਚ।
ਹੂੰ। ਅੱਛਾ।
ਉੱਥੇ ਜਾ ਕੇ ਮੈਨੂੰ ਧਾਂਦਲੀ ਪਤਾ ਲੱਗੀ ਏਅਰਪੋਰਟ ਵਾਲਿਆਂ ਦੀ ਤੇ ਜਿਹੜੇ ਫਲਾਈਟ ਵਾਲਿਆਂ ਦੀ ਆ। ਉਹਨਾਂ ਨੂੰ ਧਾਂਦਲੀ ਕੀ ਸੀਗੀ ਜੀ, ਉਹ ਕੀ ਕਰਦੇ ਸੀ ਨਾ, ਐਮਰਜੈਂਸੀ ਦੇ ਵਿੱਚ ਟਿਕਟਸ ਵੇਚ ਦਿੰਦੇ ਹੁੰਦੇ ਸੀਗੇ।
ਹੂੰ।
ਉਹਨਾਂ ਦੇ ਇੱਕ ਅਧਿਕਾਰੀ ਨੇ ਸਾਨੂੰ ਇਹ ਗੱਲ ਕਹਿਤੀ ਵੀ ਤੁਸੀਂ ਐਂ ਕਰੋ, ਸਿਰਫ ਪੰਜ ਸੌ ਯੂਰੋ ਦਿਓ, ਮੈਂ ਤੁਹਾਨੂੰ ਮਤਲਬ ਕਿ ਵੀ ਸਾਰਾ ਕਲੀਅਰ ਕਰਵਾ ਦਿੰਦਾ।
ਹੂੰ।
ਉੱਥੇ ਫਿਰ ਮੈਂ ਮਤਲਬ ਕਿ ਵੀ ਉਹਨਾਂ ਦੇ ਜਿਹੜੇ ਜੀ ਐਮ ਸੀਗੇ, ਇੱਕ ਤਾਂ ਜਿਹੜੇ ਏਅਰਪੋਰਟ ਦੇ ਜੀ ਐਮ ਸੀ, ਇੱਕ ਜਿਹੜੇ ਗਲਫ ਏਅਰਲਾਈਨਸ ਦੇ ਮਤਲਬ ਕਿ ਜਿਹੜੇ ਹੈੱਡ ਸੀਗੇ, ਉਹ ਉੱਥੇ ਪਹੁੰਚੇ, ਜਿਹੜੇ ਮੈਨੇਜਮੈਂਟ ਦੇ ਹੈੱਡ ਹੋਣਗੇ ਉੱਥੇ, ਉਹ ਪਹੁੰਚੇ।
ਹੂੰ।
ਫਿਰ ਮੈਂ ਉਹਨਾਂ ਨੂੰ ਜਦੋਂ ਗੱਲ ਦੱਸੀ, ਮੈਂ ਕਿਹਾ ਜੀ ਤੁਸੀਂ ਤੁਹਾਡੀ ਅਸੀਂ ਸਾਰੇ ਮੰਨ ਗਏ। ਉਹਨਾਂ ਨੇ ਬੜੀ ਲੰਮਾ ਚੌੜਾ ਭਾਸ਼ਣ ਦਿੱਤਾ, ਤੁਸੀਂ ਐ ਨਹੀਂ, ਇਹ ਸਾਡਾ ਨਹੀਂ, ਇਹ ਐਮਬੈਸੀ ਵਾਲਿਆਂ ਦਾ ਹੁੰਦਾ, ਜੋ ਮਤਲਬ ਜੋ ਵੀ ਉਹਨਾਂ ਨੇ ਆਪਣੀਆਂ ਦਿੱਤੀਆਂ ਜੀ ਸਾਨੂੰ, ਹਨਾ। ਮੈਂ ਕਿਹਾ ਜੀ ਸਭ ਕੁਝ ਠੀਕ ਹੈ, ਪਰ ਤੁਸੀਂ ਇੱਕ ਗੱਲ ਦੱਸੋ, ਜੇ ਤੁਹਾਨੂੰ ਮੈਂ ਪੰਜ ਸੌ ਯੂਰੋ ਰਿਸ਼ਵਤ ਦੇ ਦਾਂ ਤਾਂ it ਮੀਨਸ ਹਾਂ ਫਿਰ ਸਭ ਕੁਝ ਸਹੀ ਹੋ ਜਾਊਗਾ, ਜਾਣੀ ਕਿ ਫਿਰ ਤੁਸੀਂ ਅੱਤਵਾਦੀ ਨੂੰ, ਇੱਕ ਮਿਲੀਟੈਂਟ ਬੰਦੇ ਨੂੰ ਵੀ ਤੁਸੀਂ ਚੜ੍ਹਾ ਸਕਦੇ ਹੋ ਉੱਤੇ।
ਫਿਰ ਇਹ ਸਹੀ ਹੋ ਜਾਊਗਾ। ਹੂੰ।
ਫਿਰ ਉੱਥੇ ਮੈਂ ਮਤਲਬ ਕਿ ਵੀ ਉਸੇ ਟਾਈਮ ਪੰਦਰਾਂ ਸਟੂਡੈਂਟ ਤਾਂ ਉਸ ਟਾਈਮ ਚੜ੍ਹਾਏ ਬਿਨਾਂ ਪੈਸੇ ਤੋਂ, ਔਰ ਬਾਕੀ ਫਿਰ ਇਹ ਤਿੰਨ ਸੌ ਬੱਚਾ ਟੋਟਲ ਮੈਂ ਚੜ੍ਹਾਇਆ ਸੀਗਾ ਦੋ ਦਿਨਾਂ ਦੇ ਵਿੱਚ ਉੱਥੋਂ।
ਹੂੰ। ਹੂੰ। ਅੱਛਾ।
ਫਿਰ ਉਦੋਂ ਮੈਨੂੰ ਕਈ ਇੱਥੇ ਦੇ ਜਿਹੜੇ ਮਤਲਬ ਕਿ ਵੀ ਉਹਨਾਂ ਬੰਦਿਆਂ ਦੇ ਵੀ ਨੰਗੇ ਚਿਹਰੇ ਆਏ ਸਾਹਮਣੇ, ਜਿਹੜੇ ਅੱਜ ਦੇ ਇੱਥੇ ਨਾ ਮਤਲਬ ਕਿ ਵੀ ਨਾਮ ਤਾਂ ਚਲੋ ਕੀ ਲੈਣਾ, ਜਿਹੜੇ ਹੁਣ ਬਣਦੇ ਆ ਵੀ ਪੰਜਾਬ ਦੇ ਅਸੀਂ ਬਹੁਤ ਹਿਤੈਸ਼ੀ ਹਾਂ ਤੇ ਬਹੁਤ ਮਤਲਬ ਕਿ ਵੀ ਹਰ ਇੱਕ ਮਤਲਬ ਕਿ ਵੀ ਅਸੀਂ ਮੂਹਰੇ ਹੋ ਕੇ ਖੜਦੇ ਹਾਂ, ਉਹ ਬੰਦੇ ਸਾਡੇ ਤੋਂ ਪੈਸਾ ਮੰਗਦੇ ਸੀ।
ਹੂੰ। ਹੂੰ।
ਜਦੋਂ ਉਹਨਾਂ ਨਾਲ ਕੰਟੈਕਟ ਕੀਤਾ ਗਿਆ ਵੀ ਅੱਜ ਜੀ ਆ ਏਅਰਪੋਰਟ ਤੇ ਆ ਚੱਲਾ ਚੱਲ ਰਿਹਾ ਕੰਮ, ਤੁਸੀਂ ਸਾਡੀ ਹੈਲਪ ਕਰੋ, ਉਹਨਾਂ ਨੇ ਸਾਡੇ ਤੋਂ ਪੈਸੇ ਡਿਮਾਂਡ ਕੀਤੀ ਅੱਗੇ, ਹਨਾ।
ਅੱਛਾ। ਅੱਛਾ, ਕਿਤੇ ਨਾ ਕਿਤੇ ਇਹ ਨਹੀਂ ਲੱਗਿਆ ਫਿਰ ਵੀ ਧਰਨਾ ਸਪੈਸ਼ਲਿਸਟ ਬਣ ਗਏ?
ਹਾਂ, ਏਅਰਪੋਰਟ ਤੇ ਉਹ ਜੀ ਬੜਾ ਉਦੋਂ ਤਾਂ ਬੜੇ ਚਰਚਾ ਚ ਰਹੇ ਜੀ।
ਧਰਨਾ ਵੀ ਲਾਇਆ, ਉਹ ਵੀ ਏਅਰਪੋਰਟ ਤੇ, ਤੇ ਗੱਲ ਵੀ ਮਨਾਈ, ਵੱਡੀ ਗੱਲ ਸੀ।
ਉਹ ਤਾਂ ਮੇਰੇ ਨਾਲ ਇੰਨੇ ਕੁ ਮਤਲਬ ਕਿ ਵੀ ਇਮੀਗ੍ਰੇਸ਼ਨ ਵਾਲਿਆਂ ਨਾਲ ਕੰਟੈਕਟ ਕੀਤੇ ਵੀ ਤੁਸੀਂ ਸਿਰਫ ਸਾਡੇ ਲਈ ਇੱਕ ਵੀਡੀਓ ਪਾਓ, ਸਾਡੇ ਨਾਮ ਤੇ ਇੱਕ ਵੀਡੀਓ ਪਾਓ ਵੀ ਅਸੀਂ ਇਹ 'ਤੇ ਟਰਸਟ ਕਰਦੇ ਹਾਂ।
ਹੂੰ। ਅੱਛਾ।
ਮੇਰੀ ਇੰਟਰਵਿਊਜ਼ ਵੀ ਬਹੁਤ ਹੋਈਆਂ, ਕੈਨੇਡਾ ਦੇ ਵਿੱਚ ਵੀ ਇੰਟਰਵਿਊਜ਼ ਚੱਲੀਆਂ ਮੇਰੀਆਂ ਤੇ ਬੜਾ ਹਾਈਲਾਈਟ ਕੀਤਾ, ਕਾਫੀ ਮਤਲਬ ਸੈਲੀਬ੍ਰਿਟੀਜ਼ ਨੇ ਮਤਲਬ ਕਿ ਉਹ ਵੀਡੀਓ ਸ਼ੇਅਰ ਕੀਤੀ।
ਹੂੰ। ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ ਅੱਜ ਸਾਡੇ ਨਾਲ ਬਾਈ ਦੀਪ ਨੇ, ਸੰਦੀਪ ਸਿੰਘ ਮਾਨ। ਆਪਾਂ ਹਨਾ ਗੱਲਾਂ ਕਰਨੀਆਂ, ਹੁਣ ਆਪਾਂ ਪੋਡਕਾਸਟ ਹਮੇਸ਼ਾ ਇੱਕ ਅੱਧਾ ਕਰੇ ਕਰਾਂਗੇ, ਗੱਲਾਂ ਬਾਤਾਂ ਕਰੇ ਕਰਾਂਗੇ, ਤੇ ਅਸੀਂ ਇਸ ਲੁੱਕ ਨਾਲ ਕਰੇ ਕਰਾਂਗੇ ਵੈਸੇ ਜਿਵੇਂ ਬੈਠ ਕੇ ਆਪਾਂ ਗੱਲਾਂ ਬਾਤਾਂ ਕਰਦੇ ਹਾਂ ਹਨਾ ਨਾਰਮਲ, ਅਸੀਂ ਇਹ ਨਹੀਂ ਕੋਈ ਵੀ ਪੋਡਕਾਸਟ ਦਾ ਮਤਲਬ ਉਹੀ ਮਾਈਕ ਲਾਉਣੇ ਜ਼ਰੂਰੀ ਆ ਜਾਂ ਹੋਰ ਜ਼ਰੂਰੀ ਆ।
ਹੂੰ
ਅਸੀਂ ਗੱਲਾਂ ਬਾਤਾਂ ਕਰੇ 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 ਕਿੱਥੇ ਕਰਨੀਆਂ ਨੇ, ਨਵੇਂ ਨਵੇਂ ਤੁਹਾਨੂੰ ਐਪੀਸੋਡ ਦਿਖਾਏ ਕਰਾਂਗੇ, ਚਾਹੇ ਉਹ ਦੀਪ ਬਾਈ ਨਾਲ ਹੋਣ, ਚਾਹੇ ਕਿਸੇ ਆਉਣ ਵਾਲੇ ਸਮੇਂ 'ਚ ਕਿਸੇ ਡਾਕਟਰ ਨਾਲ ਹੋਣ ਜਾਂ ਕਿਸੇ ਬਜ਼ੁਰਗ ਨਾਲ ਹੋਣ, ਵੱਖੋ ਵੱਖਰੀਆਂ ਗੱਲਾਂ ਤੇ ਜਿਨ੍ਹਾਂ ਦੇ ਵਿੱਚੋਂ ਆਪਾਂ ਨੂੰ ਕੁਛ ਮਿਲ ਸਕੇ। ਅੱਜ ਬਾਈ ਦੀਪ ਆ ਸਾਡੇ ਨਾਲ, ਤੇ ਜੇ ਆਪਾਂ ਬਾਈ ਦੀਪ ਦੀ ਗੱਲ ਕਰੀਏ ਨਾ ਤਾਂ ਕਾਫੀ ਜ਼ਿਆਦਾ ਜ਼ਿੰਦਗੀ ਦਾ ਜਿਹੜਾ ਸਟਰਗਲ ਰਿਹਾ, ਕਾਫੀ ਜ਼ਿਆਦਾ ਮਿਹਨਤ ਕੀਤੀ ਆ।
ਹੂੰ
ਅੱਜ ਮੈਨੇਜਰ ਨੇਗੇ ਇਹ ਹੈਗੇ ਹੈਗੇ ਨੈਕਸਾ ਦੇ ਵਿੱਚ, ਮਰੂਤੀ ਸੁਜ਼ੂਕੀ 'ਚ। ਇੱਥੇ ਪਹੁੰਚੇ ਕਿਵੇਂ, ਉਹਦੇ ਵਿੱਚ ਯੋਗਦਾਨ ਕਿਹਨੇ ਪਾਇਆ ਇਹਨਾਂ ਦੇ ਇੱਥੇ ਆਉਣ ਤੱਕ, ਕਿਵੇਂ ਜ਼ਿੰਦਗੀ ਲੰਘੀ ਹੈ, ਕੀ ਕੀ ਕਰਨਾ ਪਿਆ। ਕਹਿੰਦਾ ਕਿਉਂਕਿ ਜਦੋਂ ਬੰਦਾ ਕਾਮਯਾਬ ਹੋ ਜਾਂਦਾ ਨਾ, ਉਦੋਂ ਹਰੇਕ ਬੰਦੇ ਦੇ ਧਿਆਨ 'ਚ ਇਹ ਹੁੰਦਾ ਵੀ ਇਹ ਤਾਂ ਕਾਮਯਾਬ ਆ, ਕਿੰਨੇ ਵਧੀਆ ਪੈਸੇ ਕਮਾਉਂਦਾ, ਕਿੰਨੀ ਵਧੀਆ ਜਗ੍ਹਾ ਤੇ ਆ, ਹਰੇਕ ਸਤਿ ਸ੍ਰੀ ਅਕਾਲ ਕਰਦਾ। ਪਰ ਉਹਦੇ ਪਿੱਛੇ ਦੀ ਜ਼ਿੰਦਗੀ ਹੈ ਜਿਹੜੀ ਉਹ ਕਿਸੇ ਨੇ ਦੇਖੀ ਹੁੰਦੀ, ਉਹਦੀ ਮਿਹਨਤ ਕੀ ਆ। ਆਪਾਂ ਉਹ ਮਿਹਨਤ ਤੇ ਹੀ ਗੱਲ ਕਰਨੀ ਆ ਬਾਈ ਨਾਲ। ਤੇ ਕਿਵੇਂ ਹੋ ਬਾਈ, ਠੀਕ ਹੋ?
ਵਧੀਆ ਬਾਈ, ਤੁਸੀਂ ਦੱਸੋ ਠੀਕ ਹੋ?
ਦੀ ਬਾਈ ਬਹੁਤ ਵਧੀਆ। ਪਹਿਲਾਂ ਤਾਂ ਹਨਾ ਗੱਲ ਇਹ ਸੀ ਵੀ ਆਪਾਂ ਜਿਵੇਂ ਗੱਲ ਕਰੀਏ ਸਟਰਗਲ ਸਟਰਗਲ ਜਦੋਂ ਪੜ੍ਹਦੇ ਸੀਗੇ ਉਦੋਂ ਤੋਂ ਕੀ ਸੁਪਨਾ ਸੀ, ਕੀ ਸੋਚਿਆ ਸੀ, ਕਿਵੇਂ ਇਸ ਜਗ੍ਹਾਵਾਂ ਤੇ ਪਹੁੰਚੇ ਹੋਗੇ?
ਹੂੰ ਦੇਖੋ, ਸਟਰਗਲ ਤਾਂ ਐ ਹੈ, ਸਟਰਗਲ ਤਾਂ ਬਚਦੇ ਜਿਹੜਾ ਬਚਪਨ ਤੋਂ ਹੋ ਜਾਂਦਾ ਹੈ। ਜਿਵੇਂ ਜੰਮਦੇ ਬੱਚੇ ਨੂੰ ਵੀ ਜਦੋਂ ਦੁੱਧ ਅ, ਉਹਨੂੰ ਭੁੱਖ ਲੱਗਦੀ ਹੈ, ਉਹ ਰੋਣ ਲੱਗ ਜਾਂਦਾ ਹੈ, ਉਹ ਵੀ ਇਹਦਾ ਸਟਰਗਲ ਹੈ ਇੱਕ ਤਰ੍ਹਾਂ ਦਾ।
ਹੂੰ ਹੂੰ
ਜੇ ਸਮਝਿਆ ਜਾਵੇ ਤਾਂ ਸਟਰਗਲ ਹੈ, ਜੇ ਨਾ ਸਮਝਿਆ ਜਾਵੇ ਤਾਂ ਇੱਕ ਦੋ ਨਜ਼ਰੀਏ ਹੁੰਦੇ ਆ, ਇੱਕ ਖੁਸ਼ੀ ਦੇ ਤੌਰ ਤੇ ਲੈਣਾ ਤੇ ਇੱਕ ਮਤਲਬ ਉਹਨੂੰ ਬੋਝ ਦੇ ਤੌਰ ਤੇ ਲੈਣਾ, ਹਨਾ।
ਹੂੰ
ਜੇ ਆਪਾਂ ਇੰਜੋਇਮੈਂਟ ਸਮਝ ਕੇ ਚੱਲੀਏ ਤਾਂ ਆਪਾਂ ਨੂੰ ਬੋਝ ਲੱਗਣੋਂ ਹਟ ਜਾਊਗਾ।
ਹੂੰ ਬਿਲਕੁਲ।
ਨਜ਼ਰੀਆ ਬਸ ਦੇਖਣ ਦਾ ਇੱਕ।
ਹੂੰ
ਜਿਵੇਂ ਪਹਿਲਾਂ ਸਭ ਤੋਂ ਪਹਿਲਾਂ ਤਾਂ ਇਹ ਗੱਲ ਹੁੰਦੀ ਹੈ ਵੀ ਬਚਪਨ ਤੋਂ ਹੀ ਆਪਾਂ ਨੂੰ ਤਿਆਰ ਕਰਨ ਲੱਗ ਜਾਂਦੇ ਆ। ਜਿਹੜੀ ਮੈਂਟੈਲਿਟੀ ਹੈ ਨਾ ਆਪਣੀ ਮਿਡਲ ਕਲਾਸ ਫੈਮਿਲੀ ਦੇ ਪੇਰੈਂਟਸ ਦੀ, ਉਹ ਮੈਂਟੈਲਿਟੀ ਇਹ ਹੈ ਵੀ ਬਟ ਬੇਟਾ ਤੂੰ ਪੜ੍ਹ ਲੈ। ਆਪਾਂ ਬੱਚੇ ਨੂੰ, ਤੁਸੀਂ ਵੀ ਆਪਣੇ ਘਰੇ ਬੱਚੇ ਨੂੰ ਕਹਿੰਦੇ ਹੋਗੇ ਪੜ੍ਹ ਲੈ, ਪੜ੍ਹ ਪੜ੍ਹ ਲੈ ਕਿਉਂ, ਹੈ ਨਾ?
ਹੂੰ ਹੂੰ ਪੜ੍ਹ ਲਾ। ਹੂੰ
ਇਹ ਨਹੀਂ ਸਮਝਾਇਆ ਜਾਂਦਾ ਹੈਗਾ ਵੀ ਯਾਰ ਪੜ੍ਹ ਤਾਂ ਮਤਲਬ ਕਿ ਵੀ ਨਾਰਮਲ। ਜਿਵੇਂ ਨਾ ਮੈਂ ਇੱਕ ਪੋਡਕਾਸਟ ਦੇਖਿਆ ਸੀ ਹਾਰਪ ਫਾਰਮਰ ਦਾ, ਉਹ ਆਪਣੇ ਬੱਚੇ ਦੇ ਦੋ ਕੁੜੀਆਂ ਨੇ, ਉਹ ਕੁੜੀਆਂ ਨੂੰ ਪੜ੍ਹਾਉਂਦਾ ਨਹੀਂ ਹੈਗਾ, ਉਹ ਸਕੂਲ ਦੇ ਵਿੱਚ ਨਹੀਂ ਭੇਜਾਉ ਭੇਜਦਾ ਭੇਜ ਰਿਹਾ ਉਹ।
ਹੂੰ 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 ਹੂੰ
ਮਤਲਬ ਅੱਜ ਦੇ ਟਾਈਮ ਦੇ ਵਿੱਚ, ਜਿਹਦੇ ਟਾਈਮ ਦੇ ਵਿੱਚ ਆਪਾਂ ਕਹਿੰਦੇ ਆ ਵੀ ਐਜੂਕੇਸ਼ਨ is must ਹੈ, ਹਨਾ, ਉਹ ਕਹਿੰਦਾ ਮੈਂ ਘਰੇ ਪੜ੍ਹਾਉਣਾ ਵੀ ਉਹਨਾਂ ਨੂੰ ਕੈਲਕੂਲੇਸ਼ਨ ਆ ਜੇ, ਉਹਨਾਂ ਨੂੰ ਨਾਰਮਲ ਚੀਜ਼ਾਂ ਲਿਖਣੀਆਂ ਆ ਜਾਣ, ਸਮਝ ਆ ਜੇ ਵੀ ਕਿਹੜੀ ਕੀ ਬੋਲ ਰਿਹਾ ਹੈ ਨਾ।
ਹਾਂ, ਸਭ ਤੋਂ ਜ਼ਰੂਰੀ ਹੈ। ਹੂੰ ਹੂੰ ਹੂੰ
ਉੱਦਾਂ ਹੀ ਆਪਣੇ ਮੇਰੇ ਨਾਲ ਵੀ ਇਹੀ ਹੋਇਆ ਵੀ ਮੈਨੂੰ ਬਚਪਨ ਤੋਂ ਤਿਆਰ ਕਰਨ ਲੱਗ ਗਏ ਵੀ ਬੇਟਾ ਪੜ੍ਹਨਾ, ਨੌਕਰੀ ਤੇ ਲੱਗਣਾ, ਹੈ ਨਾ।
ਹੂੰ
ਮੇਰੇ ਮੰਮੀ ਪਾਪਾ ਜੌਬ ਕਰਦੇ ਸੀ, ਪੰਜਾਬੀ ਯੂਨੀਵਰਸਿਟੀ ਦਾ ਕੈਂਪਸ ਆ ਤਲਵੰਡੀ ਸਾਹਿਬ, ਉਹ ਉੱਥੇ ਜੌਬ ਕਰਦੇ ਸੀ ਦੋਨੋਂ।
ਹੂੰ
ਤਾਂ ਮੇਰੀ ਵੀ ਉਹਨਾਂ ਨੂੰ ਇਹ ਸੋਚ ਸੀ ਵੀ ਸਾਡਾ ਬੇਟਾ ਇੱਥੋਂ ਹੀ ਐਮ ਬੀ ਏ ਕਰੇ।
ਹੂੰ
ਪਹਿਲਾਂ ਅਸੀਂ ਬੀ ਏ 'ਚ ਚਲੇ ਗਏ, ਬੀ ਏ ਦੇ ਬਾਅਦ ਮਤਲਬ ਕਿ ਵੀ ਉਹਨਾਂ ਦਾ ਸੁਪਨਾ ਦੇਖ ਕੇ ਵੀ ਮੈਨੂੰ ਵੀ ਐਂ ਹੋਇਆ ਵੀ ਜਿਉਂਦੇ ਕਿਹਦੀ ਖਾਤਰ, ਪੇਰੈਂਟਸ ਦੀ ਖਾਤਰ ਜਿਉਂਦੇ ਆ।
ਹੂੰ ਹੂੰ
ਮੈਂ ਵੀ ਐਮ ਬੀ ਏ ਦੇ ਵਿੱਚ ਉਦੋਂ ਕੋਰਸ ਆਇਆ ਸੀਗਾ B B A plus M B A, ਪੰਜ ਸਾਲ ਦਾ ਉਹ ਸੀਗਾ ਕੰਸੈਪਟ, ਅਤੇ ਮੈਂ ਉਹਦੇ ਵਿੱਚ ਭਾਗ ਲਿਆ ਅਤੇ B B A plus M B A ਕੀਤੀ ਉੱਥੋਂ ਹੀ।
ਹੂੰ ਹੂੰ
ਉਸ ਤੋਂ ਬਾਅਦ ਫਿਰ ਉਹੀ ਰੋਜ਼ਗਾਰ ਦੀ ਦੌੜ ਦੇ ਵਿੱਚ ਲੱਗ ਗਈ।
ਹੂੰ
ਉਹ ਤੋਂ ਮੇਰਾ ਐਕਸੀਡੈਂਟ ਜਿਹਾ ਹੋ ਗਿਆ ਸੀਗਾ, ਤਾਂ ਥੋੜ੍ਹਾ ਉਹ ਟਾਈਮ ਮੈਂ ਮਿਸ ਕਰ ਗਿਆ, ਜਿਹਦੇ ਕਰਕੇ ਪਹਿਲਾਂ ਜਿਹੜੀ ਗਵਰਨਮੈਂਟ ਬੈਂਕ ਗਵਰਨਮੈਂਟ ਜੋਬਸ ਦੀ ਮੇਰੀ ਮਤਲਬ ਕਿ ਵੀ ਇੱਕ ਜਦੋਂ ਜਾਣਾ ਸੀਗਾ ਗਵਰਨਮੈਂਟ ਦੀ, ਮਤਲਬ ਕਿ ਵੀ ਉਹਨਾਂ ਦੀ ਪੜ੍ਹਾਈ ਕਰਨੀ, ਟੈਸਟ ਕਲੀਅਰ ਕਰਨ ਵਾਸਤੇ ਕੁਛ ਪੜ੍ਹਨਾ ਸੀਗਾ, ਉਹ ਟਾਈਮ ਮੈਂ ਮਿਸ ਕਰ ਗਿਆ, ਕਿਉਂਕਿ ਉਹ ਡੇਢ ਸਾਲ ਮੈਂ ਡੇਢ ਦੋ ਸਾਲ ਮਤਲਬ ਕਿ ਬੈੱਡ 'ਤੇ ਹੀ ਰਿਹਾ।
ਹੂੰ ਹੂੰ ਅੱਛਾ, ਕੀ ਹੋ ਕੀ ਗਿਆ ਸੀ ਬਾਈ?
ਨਹੀਂ, ਮਤਲਬ ਜੋ ਸੱਚ ਦੱਸਾਂ ਜਾਂ ਝੂਠ ਦੱਸਾਂ?
ਸੱਚ ਦੱਸੋ, ਕਿਉਂਕਿ ਕਾਰਨ ਗੱਲਬਾਤ ਦਾ ਮਤਲਬ ਕੀ ਹੋਇਆ ਹਨਾ, ਕਿਸੇ ਨੂੰ ਸਿੱਖਿਆ ਆਵੇ, ਬੰਦੇ ਦੇ ਆਮ ਜ਼ਿੰਦਗੀ 'ਚ ਕੀ ਕੀ ਰੁਝੇਵੇਂ ਹੁੰਦੇ ਆ, ਕਿਵੇਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ, ਕੀ ਕੀ ਦਿੱਕਤਾਂ ਆ ਸਕਦੀਆਂ, ਕੁਛ ਆਪਣੇ ਕਰਕੇ ਹੁੰਦੀਆਂ, ਕੁਛ ਐਮਰਜੈਂਸੀ ਆਪੇ ਵੀ ਆ ਜਾਂਦੀਆਂ ਨੇ ਹਨਾ ਦਿੱਕਤਾਂ।
ਹਾਂ ਹਾਂ ਆ ਨਹੀਂ ਹਨਾ। ਬਈ ਕਾਲਜ ਲਾਈਫ ਦੇ ਵਿੱਚ ਨਾ ਆਪਾਂ ਕੀ ਕਰਦੇ ਹਾਂ, ਇੱਕ ਨਾ ਪ੍ਰਭਾਵਿਤ ਹੋ ਜਾਂਦੇ ਹਾਂ ਆਪਾਂ, ਅਮ ਇੱਕ ਰਹਿਣ ਸਹਿਣ ਤੋਂ ਪ੍ਰਭਾਵਿਤ, ਮੁੰਡਿਆਂ ਤੋਂ ਪ੍ਰਭਾਵਿਤ ਵੀ, ਇੱਕ ਨਾ ਵੀ ਆਪਾਂ ਦੋ ਚਾਰ ਮੁੰਡੇ ਰਲ ਕੇ ਇੱਕ ਮਤਲਬ ਐਂ ਹੁੰਦਾ ਵੀ ਗੈਂਗ ਟਾਈਪ ਬਣਾ ਲੈਂਦੇ ਹਨਾ, ਲੜੋ ਲੜਾਈਆਂ ਨੂੰ ਤਰਜੀਹ ਦੇਣ ਲੱਗ ਜਾਂਦੇ ਆ।
ਹੂੰ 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 ਹੂੰ
ਉਹੀ ਸਾਡੇ ਮਤਲਬ ਕਿ ਮੇਰੇ ਦੋਸਤ ਵੀ ਸੀਗੇ ਦੋ, ਮਤਲਬ ਅਸੀਂ ਵੀ ਇੱਕ ਦੂਜੇ ਪ੍ਰਭਾਵਿਤ ਹੋ ਕੇ ਵੀ ਹਾਂ ਯਾਰ ਆਹ ਤਗੜੀ ਚੀਜ਼ ਹੈ।
ਹੂੰ ਹੂੰ
ਉਹਦੇ ਵਿੱਚ ਹੋਇਆ ਕਿ ਅਸੀਂ ਪਹਿਲਾਂ ਕਿਸੇ ਨੂੰ ਅਸੀਂ ਕੁੱਟਤਾ, ਉਹ ਮਤਲਬ ਕਿ ਵੀ ਜਾਂ ਮੇਰੇ ਦੋਸਤਾਂ ਦਾ ਸ਼ਰਾਬ, ਉਹ ਮੈਨੂੰ ਕਿਹਾ ਕਰਦੇ ਵੀ ਕਹਿੰਦਾ ਯਾਰ ਤੇਰੇ ਤੇ ਕਦੇ ਪਰਚਾ ਨਹੀਂ ਹੋਇਆ, ਤੇਰੀ ਕਦੇ ਮਤਲਬ ਕਿ ਵੀ ਕਦੇ ਕੁੱਟਮਾਰ ਨਹੀਂ ਹੋਈ ਹੈਗੀ, ਤੂੰ ਬਚ ਜਾਂਦਾ ਸੀ ਹਰ ਵਾਰ।
ਹੂੰ ਹੂੰ ਅੱਛਾ ਅੱਛਾ।
ਤੇ ਇੱਕ ਵਾਰ ਕੀ ਹੋਇਆ ਫਿਰ ਮਤਲਬ ਕਿ ਬੇਗਾਨੇ ਪੁੱਤ ਟੱਕਰ ਗਏ, ਤੇ ਉਹ ਅੱਠ ਨੌ ਜਾਣੇ ਸੀਗੇ, ਮੈਂ ਇਕੱਲਾ ਸੀਗਾ।
ਹੂੰ
ਉਹਨਾਂ ਨੇ ਮਤਲਬ ਕਿ ਵੀ ਪਹਿਲਾਂ ਜਦੋਂ ਮੈਂ ਕਾਲਜ ਦੇ ਵਿੱਚੋਂ ਨਿਕਲ ਕੇ ਜਾ ਰਿਹਾ ਸੀ, ਘਰੋਂ ਕਾਲਜ ਦੀ ਜਾ ਰਿਹਾ ਸੀਗਾ, ਉਹਨਾਂ ਨੇ ਫੀਲਡ ਲਾਈ ਹੋਈ ਸੀਗੀ, ਟਰੈਪ ਲਾਇਆ ਹੋਇਆ ਸੀਗਾ ਮੇਰੇ ਤੇ, ਮੈਨੂੰ ਮਾਰਨ ਦਾ ਟਰੈਪ ਲਾਇਆ ਹੋਇਆ ਸੀ ਉਹਨਾਂ ਨੇ।
ਹੂੰ ਅੱਛਾ। ਹੂੰ
ਚਲੋ ਪਰਮਾਤਮਾ ਵੱਲੋਂ ਬਚਤ ਰਹੀ, ਮੇਰੀ ਇਕੱਲੀ ਬਾਂਹ ਦਾ ਨੁਕਸਾਨ ਹੋਇਆ ਉਹਦੇ 'ਚ।
ਅੱਛਾ।
ਹਾਂ, ਵੈਸੇ ਮੈਂ ਮਤਲਬ ਕਿ ਵੀ ਹਰ ਇੱਕ ਨੂੰ ਇਹ ਕਹਿੰਦਾ ਹੁੰਦਾ, ਮੇਰੇ ਮੰਮਾ ਕਹਿੰਦਾ ਤੂੰ ਦੱਸਣਾ ਹੀ ਨਹੀਂ ਕਿਸੇ ਨੂੰ ਗੱਲ, ਮਤਲਬ ਕਿ ਕਹਿੰਦਾ ਬਾਈਕ ਤੋਂ ਐਕਸੀਡੈਂਟ,
ਹੁਣ ਸਾਰਿਆਂ ਨੂੰ ਹੀ ਪਤਾ ਲੱਗ ਜੂਗਾ, ਹੁਣ ਸਾਰਿਆਂ ਨੂੰ ਪਤਾ ਲੱਗ ਜੂਗਾ।
ਹਾਂ ਮੈਂ ਕਹਿੰਦਾ ਵੀ ਬਾਈਕ ਤੋਂ ਐਕਸੀਡੈਂਟ ਹੋ ਗਿਆ ਸੀਗਾ। ਇਸ ਗੱਲ ਦੇ ਵਿੱਚ ਮੈਨੂੰ ਕੋਈ ਸ਼ਰਮ ਨਹੀਂ ਹੈਗੀ ਵੀ ਯਾਰ ਵੀ ਅਸੀਂ ਜਦੋਂ ਅਸੀਂ ਕਿਸੇ ਨੂੰ ਕੁੱਟ ਸਕਦੇ ਹਾਂ ਤਾਂ ਸਾਨੂੰ ਵੀ ਕੋਈ ਆ ਸਕਦਾ।
ਹੂੰ ਤਾਂ ਅਗਲਾ ਵੀ ਕੁੱਟ ਸਕਦਾ, ਹਰ ਇੱਕ ਬੰਦਾ ਤਕੜਾ।
ਹਾਂ, ਜਦੋਂ ਸੱਤ ਅੱਠ ਬੰਦੇ ਆਉਣਗੇ ਤਾਂ ਇਕੱਲੇ ਬੰਦੇ ਦਾ ਕੁਛ ਨਹੀਂ ਬਣਦਾ ਹੈਗਾ, ਹੈ ਨਾ।
ਹੂੰ
ਹੁਣ ਉਹ ਉਹਨਾਂ ਚੀਜ਼ਾਂ ਤੋਂ ਉੱਪਰ ਉੱਠ ਚੁੱਕੇ ਆ ਵੀ ਆਪਦੇ ਆਪ ਨੂੰ ਘੈਂਟ ਕਹਾਉਣ ਦੀ ਇੱਕ ਜਿਹੜੀ ਦੌੜ ਸੀਗੀ ਉਹ ਖਤਮ ਹੋ ਚੁੱਕੀ ਹੈ ਲਾਈਫ 'ਚ, ਹੈ ਨਾ।
ਹਾਂ, ਖਤਮ ਹੋ ਗਈ।
ਹੁਣ ਤਾਂ ਮਤਲਬ ਕਿ ਵੀ ਕਈ ਵਾਰ ਜਦੋਂ ਮੈਂ ਬੰਦੇ ਨੂੰ ਮਿਲਦਾ ਹੁੰਦਾ, ਉਹ ਮੈਨੂੰ ਸਾਧੂ ਵਾਂਗੂ ਕਹਿੰਦੇ ਵੀ ਤੂੰ ਸਾਧੂ ਜਿਹਾ ਬੰਦਾ ਹੈ ਯਾਰ, ਸਾਧੂ ਟਾਈਪ ਹੀ।
ਹੂੰ ਕੀ ਹੋਇਆ ਕੀ ਫਿਰ ਉਦੋਂ, ਕੀ ਹੋਇਆ ਮਤਲਬ ਜਦੋਂ?
ਉਦੋਂ ਕੀ ਹੋਇਆ ਕਿ ਮੈਂ ਮਤਲਬ ਕਿ ਜਿਹੜੀ ਮੁੱਦਾ ਚੱਕਿਆ ਸੀਗਾ, ਮੈਂ ਮੁੱਦਾ ਇਹੀ ਸਹੀ ਚੱਕਿਆ ਸੀਗਾ ਵੀ ਜਿਹੜਾ ਸੀਗਾ ਵੀ ਕੋਈ ਗਲਤ, ਇੱਕ ਸਟੂਡੈਂਟ ਗਲਤ ਕਰ ਰਿਹਾ ਸੀਗਾ ਕੁਛ, ਮੈਂ ਮੁੱਦਾ ਚੱਕਿਆ ਵੀ ਤੂੰ ਸਾਡੇ ਮਤਲਬ ਕਿ ਵੀ ਇਹ ਗਲਤ ਨਹੀਂ ਕਰਨਾ ਹੈਗਾ।
ਹੂੰ ਹੂੰ ਹੂੰ
ਉਹ ਮਤਲਬ ਕਿ ਵੀ ਕੀ ਹੋ ਰਿਹਾ ਸੀਗਾ, ਉਹ ਥੋੜ੍ਹਾ ਮਤਲਬ ਕਿ ਵੀ ਇਸ ਗੱਲ ਨੂੰ ਐਂ ਲੱਗਿਆ ਵੀ ਉਹਦੇ ਸੰਬੰਧ ਜਿਹੜੇ ਸੀਗੇ ਕਈ ਮਤਲਬ ਕਿ ਵੀ ਗੈਂਗਸਟਰ ਟਾਈਪ ਜਾਂ ਮਤਲਬ ਕਿ ਹੋਰ ਮੁੰਡਿਆਂ ਨਾਲ ਸੀਗੇ ਜਿਹੜੇ ਗੁੰਡਾਗਰਦੀ ਜਾਂਦੇ ਸੀ, ਹੈ ਨਾ।
ਉਹੀ ਜਿਹੇ ਨਾਲ, ਗੁੰਡਾਗਰਦੀ ਵਾਲਿਆਂ ਨਾਲ। ਹੂੰ
ਉਹ ਕੀ ਹੋਇਆ, ਉਹਨੇ ਪਹਿਲਾਂ ਟਰ ਮਿਲ ਕੇ ਮੇਰੇ ਨੂੰ ਮਤਲਬ ਕਿ ਵੀ ਜਿਵੇਂ ਉਹਨੂੰ ਟਾਈਮ ਪਾਉਂਦੇ ਹੁੰਦੇ ਸੀਗੇ, ਅਸੀਂ ਨੋਰਮਲ ਬੈਠੇ ਤੇ ਸਾਨੂੰ ਫੋਨ ਆਇਆ ਵੀ ਵੱਡੇ ਬਦਮਾਸ਼ੋ ਨਿਕਲੋ, ਅੱਜ ਤੁਹਾਨੂੰ ਇਹ ਕਰ ਦਾਂਗੇ ਜੋ ਕਰ ਦਾਂਗੇ, ਵੀਹ ਪੱਚੀ ਬੰਦੇ ਨੇ ਬੁਲਾ ਲਏ ਜੀ।
ਹੂੰ ਹੂੰ
ਹੁਣ ਜਦੋਂ ਤਾਂ ਮਤਲਬ ਕਿ ਸਾਹਮਣੇ ਪਹਿਲਾਂ ਦੱਸ ਕੇ ਆਊਗਾ ਅਗਲਾ, ਫਿਰ ਥੋੜ੍ਹੀ ਛੱਡ ਦਾਂਗੇ।
ਉਦੋਂ ਆਪਾਂ ਵੀ ਤਿਆਰੀ 'ਚ ਹੋਵਾਂਗੇ।
ਆਪਾਂ ਵੀ ਤਿਆਰੀ 'ਚ ਜਾ ਕੇ ਜੀ ਫਿਰ ਆਪਾਂ ਉਹ ਕੁੱਟਤੇ।
ਹੂੰ
ਉਹਨਾਂ ਦੇ ਵਿੱਚੋਂ ਕੋਈ ਇੱਕ ਬੰਦਾ ਮਤਲਬ ਕਿ ਵੀ ਆਪ ਨੂੰ ਕਹਿੰਦਾ ਕਹਾਉਂਦਾ ਸੀਗਾ, ਉਹਦੇ ਸੱਟ ਪੇਟ ਜ਼ਿਆਦਾ ਲੱਗ ਗਈ।
ਹੂੰ।
ਕਿਉਂਕਿ ਅਸੀਂ ਉਹ ਮੇਨ ਬੰਦਾ ਹੀ ਜ਼ਿਆਦਾ ਕੁੱਟਿਆ ਫਿਰ।
ਅੱਛਾ।
ਤੇ ਉਦੋਂ ਫਿਰ ਹੋਇਆ ਕਿ ਉਹ ਮੇਰੇ ਤੇ ਟੈਪ ਲਾਉਂਦੇ ਰਹੇ, ਕਈ ਵਾਰ ਮਿਸ ਹੋ ਗਏ, ਕਿਉਂਕਿ ਮੈਂ ਇਕੱਲਾ ਉਹਨਾਂ ਨੂੰ ਟੱਕਰਿਆ ਨਹੀਂ ਕਦੇ ਵੀ।
ਹੂੰ।
ਇੱਕ ਦਿਨ ਟੱਪ ਟੱਕਰ ਗਿਆ ਉਹ, ਸਿਰ ਫਿਰ ਉਹਨਾਂ ਨੇ ਪੂਰੀ ਆਪਦੇ ਗੁੰਬ ਗਲਾਟ ਪੂਰਾ ਕੱਢਿਆ।
ਅੱਛਾ।
ਪਰ ਮੈਂ ਵਿੱਚ ਦੇ ਉਹ ਮਤਲਬ ਹੋਰ ਮੈਨੂੰ ਕੁੱਟਣ ਤਾਂ ਲੱਗ ਗਏ, ਕਿਉਂਕਿ ਉਹ ਮੈਂ ਹੱਸਣ ਲੱਗ ਗਿਆ। ਮੇਰੇ ਦਿਮਾਗ ਦੇ ਵਿੱਚ ਇਹ ਗੱਲ ਆ ਗਈ ਯਾਰ ਵੀ ਜੇ ਇਹ ਕੁੱਟੀ ਤਾਂ ਜਾਂਦੇ ਆ ਮੈਨੂੰ, ਜੇ ਮੈਂ ਇਹਨਾਂ ਦੀ ਥਾਂ ਤੇ ਜਾਂ ਸਾਡਾ ਗਰੁੱਪ ਇਹਨਾਂ ਨੂੰ ਕੁੱਟਦਾ ਹੁੰਦਾ ਕਿਸੇ ਇੱਕ ਬੰਦੇ ਨੂੰ, ਅਸੀਂ ਮਾਰ ਦਿੰਦੇ, ਵੀ ਮੈਂ ਤਾਂ ਬਚ ਜੇ ਗਿਆ।
ਹੂੰ। ਦਾ ਸੁੱਕਾ ਨਹੀਂ ਸਾਡਾ। ਹੂੰ।
ਉਹ ਫਿਰ ਇੱਕ ਨੇ ਮਤਲਬ ਕਿ ਮੇਰੀ ਬਾਂਹ ਫੜ ਕੇ ਮਤਲਬ ਕਿ ਇੱਥੋਂ ਤੋੜੀ ਰੋਡ ਮਾਰ ਕੇ।
ਅੱਛਾ। ਹੂੰ।
ਐਨੇ ਮਤਲਬ ਕਿ ਵੀ ਨਾਲ ਦੇ ਬੰਦਿਆਂ ਨੂੰ ਪਤਾ ਲੱਗ ਗਿਆ, ਉਹ ਸਾਰੇ ਪਹੁੰਚ ਗਏ ਤੇ ਉਹ ਭੱਜ ਗਏ ਉੱਥੋਂ।
ਤੇ ਉਹ ਭੱਜ ਗਏ।
ਉਹ ਮੈਨੂੰ ਚੱਕਣਾ ਚਾਹੁੰਦੇ ਸੀ, ਚੱਕ ਕੇ ਨਾਲ ਲਿਜਾਣਾ ਚਾਹੁੰਦੇ ਸੀ, ਉਹ ਚਲੋ ਬਚਾ ਰਹਿ ਗਿਆ ਜੀ।
ਹੂੰ।
ਤੇ ਉਹ ਬਚਤ ਕਾਫੀ ਰਹਿ ਗਈ ਉਦੋਂ ਵੀ।
ਹੂੰ।
ਮੇਰੇ ਸੱਟ ਸਿਰਫ ਬਾਂਹ ਤੇ, ਬਾਂਹ ਟੁੱਟੀ ਤੇ ਇੱਕ ਲੱਤ ਦਾ ਜ਼ਿਆਦਾ ਨੁਕਸਾਨ ਹੋਇਆ ਸੀਗਾ ਉਹਦੇ ਕਰਕੇ।
ਹੂੰ।
ਤੇ ਬਸ ਇਹੀ ਚੀਜ਼ ਸੀਗੀ ਜਿਹੜੀ ਮਤਲਬ ਕਿ ਵੀ ਉਹ
ਫਿਰ ਮਤਲਬ ਉਹਦੇ ਤੇ ਤੁਹਾਡਾ ਸਾਲ ਡੇਢ ਸਾਲ ਲੰਘ ਗਿਆ, ਡੇਢ ਸਾਲ ਪਿੱਛੇ ਪੈ ਗਏ।
ਹਾਂ, ਉਹ ਕਿਉਂਕਿ ਲੱਤ ਤੇ ਜ਼ਿਆਦਾ ਸੀਗੀ, ਫਿਰ ਇਹਦੇ ਆਪਰੇਸ਼ਨ ਹੋਇਆ ਸੀਗਾ। ਉਹ ਫਿਰ ਬੈੱਡ ਤੇ ਉਹ ਟਾਈਮ ਸੀਗਾ ਮੇਰਾ ਅਸਲ ਦੇ ਵਿੱਚ, ਕਿਉਂਕਿ ਉਦੋਂ ਮੈਂ ਜਿਹੜੇ ਲਾਸਟ ਮੇਰੇ ਐਗਜ਼ਾਮ ਸੀਗੇ ਐਮ ਬੀ ਏ ਦੇ, ਉਹ ਐਗਜ਼ਾਮ ਵੀ ਜਿਹੜੇ ਹੈਗੇ ਆ, ਮੈਨੂੰ ਇੱਕ ਹੈਲਪਰ ਮਿਲਿਆ ਸੀਗਾ ਜਿਹੜਾ ਮੈਂ ਬੋਲਦਾ ਸੀ ਉਹ ਲਿਖਦਾ ਸੀ, ਉਹਨੇ ਕੰਮ ਕੀਤਾ।
ਅੱਛਾ, ਬਾਂਹ ਦਾ। ਹੂੰ। ਅੱਛਾ, ਉਹਨੇ ਕੰਮ ਕੀਤਾ।
ਉਹ ਟਾਈਮ ਮੈਂ ਮਿਸ ਕਰ ਗਿਆ ਆਪਣੀ ਲਾਈਫ ਦਾ, ਤੇ ਉਹਦਾ ਮੈਨੂੰ ਘਾਟਾ ਹੁਣ ਤੱਕ ਝੱਲਣਾ ਪੈ ਰਿਹਾ ਹੈ।
ਹੂੰ।
ਹਾਂ, ਲੋਕਾਂ ਦੇ ਨਜ਼ਰੀਏ ਨਾਲ ਦੇਖੇ
ਕਿਤੇ ਨਾ ਕਿਤੇ ਫਿਜ਼ੀਕਲ ਫਿਟਨੈਸ ਦੇ ਵਿੱਚ ਵੀ ਉਹ ਚੀਜ਼ ਦੀ ਦਿੱਕਤ ਆਈ ਹੋਊਗੀ ਫਿਰ।
ਦਿੱਕਤ ਆਈ, ਨੋ ਡਾਊਟ ਦਿੱਕਤ ਆਈ ਉਹ ਕਿਤੇ ਨਾ ਕਿਤੇ, ਕਿਉਂਕਿ ਜਿਹੜਾ ਹੁਣ ਕੰਮ ਕਿਤੇ ਤਾਂ ਮਤਲਬ ਕਿ ਵੀ ਇੰਨਾ ਇੱਕ ਜਾਨ ਇੰਨਾ ਕੁ ਹੁੰਦਾ ਸੀਗਾ ਵੀ ਇੱਕ ਟਾਈਮ ਤੇ ਜੇ ਢੱਠਾ ਵੀ ਆਉਂਦਾ, ਢੱਠੇ ਨੂੰ ਵੀ ਅਸੀਂ ਮਤਲਬ ਵੀ ਸੱਟਣ ਦੀ ਐਂ ਰੱਖਦੇ ਸੀ ਤਾਕਤ, ਸੱਟ ਲਾਂਗੇ, ਜਵਾਨੀ ਹੁੰਦੀ ਆ ਉਹ ਟਾਈਮ 'ਚ।
ਐਂ ਕਹਿੰਦੇ ਹਾਂ ਵੀ ਸੱਟ ਲਾਂਗੇ, ਜਵਾਨੀ ਹੁੰਦੀ ਆ ਨਾ। ਹੂੰ।
ਉਹ ਟਾਈਮ ਤੇ ਮਤਲਬ ਕਿ ਕਈ ਵਾਰ ਤਾਂ ਅਸੀਂ ਐਂ ਵੀ ਕਹਿੰਦੇ ਯਾਰ ਵੀ ਤੁਹਾਡੇ ਨਾਲ ਸਾਡਾ ਕੀ ਮੁਕਾਬਲਾ, ਜੇ ਸਾਲਾ ਲਦੇਣ ਨਾਲ ਲੜਾਈ ਹੋ ਜੇ ਤਾਂ ਲਦੇਣ ਨੂੰ ਵੀ ਅਸੀਂ ਉਹ ਕਰ ਦਾਂਗੇ, ਵੀ ਆਹ ਜਿਹੜੀ ਆਹਮਣੇ ਸਾਹਮਣੇ ਲੜਾਈ ਤਾਂ ਲਦੇਣ ਨੂੰ ਵੀ ਨਹੀਂ ਆਉਣ ਦਿੰਦੇ ਹੈਗੇ, ਉਹ ਵੀ ਮਾਰੂਗਾ ਤਾਂ ਮਤਲਬ ਕਿ ਮਿਜ਼ਾਈਲ ਨਾਲ ਮਾਰ ਸਕਦਾ ਸਾਨੂੰ।
ਹੂੰ। ਹੂੰ। ਹੂੰ।
ਮਤਲਬ ਉਹ ਹਾਸ ਹਾਸੋਹੀਣੀਆਂ ਗੱਲਾਂ ਹੁੰਦੀਆਂ ਨੇ ਉਹ, ਹਾਸੋਹੀਣੀਆਂ।
ਹਾਂ, ਚਲੋ ਸਮਾਂ ਸੀ। ਹੂੰ।
ਹੁਣ ਕਈ ਵਾਰ ਸਾਨੂੰ ਹਾਸਾ ਆਉਂਦਾ ਹੁੰਦਾ ਉਹਨਾਂ ਗੱਲਾਂ ਤੇ ਵੀ ਯਾਰ ਕੀ ਸੀ ਹੈ ਨਾ, ਮਤਲਬ ਇਹ। ਪਰ ਹੁਣ ਵੇਖਦੇ ਆ ਜਦੋਂ ਮੈਚੁਰ ਹੁੰਦੇ ਆ ਆਪਣੀ ਲਾਈਫ 'ਚ, ਹੁਣ ਵੇਖਦੇ ਸਾਰਿਆਂ ਤੇ ਹੁੰਦਾ ਹੈ ਹੁਣ।
ਹੂੰ, ਹੁਣ ਇਹ ਲੱਗਦਾ ਵੀ ਪਾਸੇ ਹੀ ਵੱਟ ਜਾਂਦੇ ਤਾਂ ਚੰਗੇ ਸੀ।
ਹਾਂ, ਹੁਣ ਬ- ਜਿਹੜੇ ਮਤਲਬ ਕਿ ਵੀ ਹੁਣ ਕਈ ਵਾਰ ਜਵਾਨੀ ਵਾਲੇ ਬੰਦੇ ਸਾਡੇ ਤੇ ਆਉਂਦੇ ਆ, ਜਦੋਂ ਕਈ ਵਾਰ ਨਾ ਕਾਰ ਜਦੋਂ ਰੋਡ ਰੇਜ ਜਿਹਨੂੰ ਆਪਾਂ ਬੋਲਦੇ ਆ ਮਨੀਸ਼ ਜੀ, ਜਦੋਂ ਆਪਾਂ ਕਾਰ ਤੇ ਜਾ ਰਹੇ ਹੁੰਦੇ ਕਿਸੇ ਨਾਲ ਲੱਗ ਲਗਾ ਜੇ ਉਹ ਮਤਲਬ ਕਿ ਵੀ ਆਖੋ ਨਹੀਂ ਅੰਨਾ ਤੈਨੂੰ ਐਂ ਕਰ ਦਾਂਗੇ, ਉਦੋਂ ਕਹਿੰਦੇ ਬਾਈ ਜੀ ਮਾਫ ਕਰ ਦਿਓ, ਹਨਾ।
ਹੂੰ। ਹੂੰ, ਗਲਤੀ ਹੋ ਗਈ, ਠੀਕ ਆ।
ਉਹਨਾਂ ਤੇ ਹੈਗੀ ਹੈ, ਆਪਣੇ ਤੇ ਲੰਘ ਚੁੱਕੀ ਹੈ, ਹੈ ਨਾ।
ਹਾਂ, ਬਿਲਕੁਲ।
ਤਾਂ ਕਰਕੇ ਇਹ ਸਾਈਕਲ ਬਣਿਆ ਹੋਇਆ, ਇਹ ਬਣਦਾ ਹੀ ਆਉਂਦਾ।
ਤੇ ਫਿਰ ਉਦੋਂ ਬਾਅਦ ਕੀ ਹੋਇਆ? ਮਤਲਬ ਜਦੋਂ ਆਪਾਂ ਕਹਿੰਦੇ ਸੀ ਉਹੀ ਗੱਲ ਜ਼ਿੰਦਗੀ ਦੀ ਸਕਸੈਸ ਦੀ ਹੈ ਨਾ, ਉੱਥੋਂ ਤੁਸੀਂ ਉਹ ਦੌੜ ਚੋਂ ਲੰਘੇ।
ਉਸ ਤੋਂ ਬਾਅਦ ਨਾ ਇੱਕ ਮਤਲਬ ਮੈਨੂੰ ਜਿਹੜਾ ਮਤਲਬ ਕਿ ਵੀ ਘਾਟਾ ਪਿਆ, ਮੇਰੀ ਜੌਬ ਉੱਥੇ ਲੱਗਣੀ ਸੀਗੀ, ਉਸੇ ਮੈਂ ਡਿਪਾਰਟਮੈਂਟ ਦੇ ਵਿੱਚ ਜੌਬ ਕਰਨੀ ਸੀਗੀ ਜਿੱਥੇ ਮੇਰੇ ਪਾਪਾ ਦਾ ਸੁਪਨਾ ਸੀ, ਮੰਮੀ ਪਾਪਾ ਦਾ ਸੁਪਨਾ ਸੀ।
ਹੂੰ। ਹੂੰ।
ਐਕਚੁਅਲੀ ਮੇਰੇ ਮੰਮੀ ਪਾਪਾ ਸਿਕਿਉਰਿਟੀ ਗਾਰਡ ਸੀਗੇ, ਹੈ ਨਾ।
ਹੂੰ।
ਕਿਉਂਕਿ ਆਪਣੇ ਮਾਂ-ਬਾਪ ਦਾ ਕਹਿੰਦੇ ਹੁੰਦੇ ਕਈ ਨਾ ਮੈਨੂੰ ਕਹਿੰਦੇ ਹੁੰਦੇ, ਕਹਿੰਦੇ ਯਾਰ ਤੂੰ ਐ ਨਾ ਦੱਸਿਆ ਕਰ, ਮਤਲਬ ਤੇਰੇ ਰਹਿਣ ਬਹਿਣ ਵੱਡੇ ਲੋਕਾਂ ਨਾਲ ਹੈ, ਸਿਕਿਉਰਿਟੀ ਗਾਰਡ ਨੂੰ ਦੱਸਿਆ ਕਰ। ਮੈਂ ਕਿਹਾ ਯਾਰ ਵੀ ਜਿਨ੍ਹਾਂ ਨੇ ਮੈਨੂੰ ਪਾਲ ਕੇ ਐਡਾ ਵੱਡਾ ਕੀਤਾ ਹੈ, ਕਿ ਨਾਲੇ ਯਾਰ ਆਪਣੇ ਮਾਂ-ਬਾਪ ਨੇ ਜਿਨ੍ਹਾਂ ਨੇ ਜਿਨ੍ਹਾਂ ਦਾ ਮੈਂ ਬੱਚਾ, ਮੈਂ ਉਹਨਾਂ ਨੂੰ ਮਤਲਬ ਕਿ ਮੈਨੂੰ ਮਾਣ ਮਹਿਸੂਸ ਹੁੰਦਾ ਵੀ ਉਹਨਾਂ ਨੇ ਇੰਨਾ ਸਟਰਗਲ ਕਰਕੇ ਮੈਨੂੰ ਐਸ ਤੁਹਾਡੇ
ਹੂੰ ਉੱਥੇ ਕੀ ਵੱਡਾ ਕੀ ਛੋਟਾ। ਹੂੰ ਹੂੰ ਠੀਕ ਹੈ। ਪਰ ਇਹ ਵੱਡੀ ਗੱਲ ਆ, ਅੱਜ ਕੱਲ੍ਹ ਰੀਅਲ ਦੇ ਵਿੱਚ ਵੀ ਆ, ਇਹ ਬੰਦਾ ਚੀਜ਼ਾਂ ਸ਼ਰਮ ਮੰਨ ਜਾਂਦਾ ਇਹ ਚੀਜ਼ਾਂ 'ਚ ਬੰਦਾ।
ਮੰਨ ਜਾਂਦਾ ਹੈ। ਬਈ ਨਹੀਂ ਮੰਨਣਾ ਚਾਹੀਦਾ। ਉਹਨਾਂ ਦੀ ਵਜ੍ਹਾ ਕਰਕੇ ਤਾਂ ਮੈਂ ਵੱਡੇ ਲੋਕਾਂ 'ਚ ਬੈਠਣ ਉੱਠਣ ਜੋਗਾ ਹੋਇਆ, ਤੇ ਮੈਂ ਉਹਨਾਂ ਨੂੰ ਮਤਲਬ ਕਿ ਵੀ ਐਂ ਦੱਸੀ ਜਾਵਾਂ ਵੀ ਇਹ ਮਤਲਬ ਨਹੀਂ, ਉਹ ਹਾਂ ਜੋ ਹੈ ਸੋ ਹੈ।
ਹੂੰ
ਉਹਨਾਂ ਦਾ ਸੁਪਨਾ ਸੀਗਾ ਵੀ ਮੇਰਾ ਬੱਚਾ ਇੱਥੋਂ ਹੀ ਐਮ ਬੀ ਏ ਕਰੇ ਤੇ ਇੱਥੇ ਹੀ ਜੌਬ ਕਰੇ।
ਹੂੰ
ਮੇਰਾ ਬਚਪਨ ਸਾਰਾ ਉਸੇ ਯੂਨੀਵਰਸਿਟੀ ਦੇ ਵਿੱਚ ਲੰਘਿਆ ਸੀਗਾ।
ਠੀਕ ਹੈ।
ਉਹ ਕਿਤੇ ਨਾ ਕਿਤੇ ਸੁਪਨਾ ਪੂਰਾ ਕਰਨਾ, ਮੇਰੀ ਇਹੀ ਸੁਪਨਾ ਸੀਗਾ ਵੀ ਮੈਂ ਜੌਬ ਕਰਕੇ ਦਿਖਾਵਾਂ।
ਹੂੰ
ਉਹ ਕੋਈ ਹੁੰਦਾ ਜਦੋਂ ਮੇਰੀ ਇੰਟਰਵਿਊ ਸੀਗੀ ਤੇ ਕੋਈ ਇੱਕ ਮਤਲਬ ਐਂਟੀ ਬੰਦਾ ਲਾ ਲਓ ਜਾਂ ਮਤਲਬ ਕੋਈ ਨਾ ਨਹੀਂ ਚਾਹੁੰਦਾ ਹੁੰਦਾ ਵੀ ਥੱਲੜੇ ਵਰਗ ਤੋਂ ਉੱਠ ਕੇ ਬੱਚਾ ਜਿਹੜਾ ਜਾਵੇ।
ਹੂੰ
ਉਹ ਕੋਈ ਬ ਇੱਕ, ਚਲੋ ਨਾਮ ਤਾਂ ਨਹੀਂ ਲੈਣ ਲਵਾਂਗੇ ਆਪਾਂ ਵੀ ਨਹੀਂ ਲੈਣਾ ਚਾਹੀਦਾ ਉਹਦਾ ਨਾਮ ਹੈ ਨਾ, ਉਹਨੂੰ ਖੁਦ ਪਤਾ ਲੱਗ ਜਾਊਗਾ ਅਗਰ ਦੇਖਦਾ ਹੋਇਆ ਬੰਦਾ।
ਹੂੰ ਹੂੰ ਹੂੰ
ਤਾਂ ਉਸ ਬੰਦੇ ਨੇ ਕੀ ਕੀਤਾ, ਉਦੋਂ ਮਤਲਬ ਮੇਰੀ ਸਾਰੀ ਇੰਟਰਵਿਊ ਕਲੀਅਰ ਹੋ ਗਈ, ਸਭ ਕੁਝ ਹੋ ਗਿਆ, ਬਟ ਉਹਨੇ ਮਤਲਬ ਕਿ ਵੀ ਉਸ ਜਿਹੜੀ ਫੈਕਲਟੀ ਸੀਗੀ ਉਹਨਾਂ ਨੂੰ ਕਹਿ ਕੇ ਜਾਣਬੁੱਝ ਕੇ ਮੈਨੂੰ ਮਤਲਬ ਕਿ ਵੀ ਉਹਦੇ ਵਿੱਚ ਆਉਣ ਨਹੀਂ ਦਿੱਤਾ।
ਅੱਛਾ।
ਉਸ ਤੋਂ ਬਾਅਦ ਕੀ ਫਿਰ ਇੱਕ ਦੌੜ ਲੱਗ ਜਾਂਦੀ ਹੈ ਵੀ ਨਹੀਂ ਮੈਂ ਘਰੇ ਨਹੀਂ ਬੈਠਣਾ ਕਿ ਮੈਂ ਜੋਬ, ਮੈਂ ਪ੍ਰਾਈਵੇਟ ਜੋਬ ਦੇ ਸੈਕਟਰ ਜਿਹੜਾ ਇੱਕ ਕਹਿੰਦੇ ਜਾਲ ਹੁੰਦਾ ਪ੍ਰਾਈਵੇਟ ਜੋਬ ਦਾ, ਉਸ ਜਾਲ ਦੇ ਵਿੱਚ ਫਸ ਗਿਆ।
ਹੂੰ ਹੂੰ
ਉੱਤੋਂ ਮੈਂ ਮਤਲਬ ਕਿ ਵੀ ਇਹ ਜਿਹੜੀ ਐਮ ਬੀ ਏ ਦੀਆਂ ਜਿਹੜੀਆਂ ਜੋਬਸ ਨੇ ਮੋਸਟਲੀ ਇਹ ਹੈਗੀਆਂ ਨੇ ਦਿੱਲੀ ਜਾਂ ਵੱਡੇ ਸ਼ਹਿਰਾਂ ਦੇ ਵਿੱਚ ਨੇ, ਪੰਜਾਬ ਦੇ ਵਿੱਚ ਆਪਣੇ ਇੱਧਰ ਨਹੀਂ ਹੈਗੀਆਂ।
ਹੂੰ ਹੂੰ
ਇੱਥੇ ਕੀ ਇੱਕ ਡੀਲਰ ਲਾਲਾ ਬੇਸਡ ਕੰਪਨੀਆਂ ਨੇ, ਲਾਲਾ ਬੇਸਡ ਕੰਪਨੀਆਂ ਦੇ ਵਿੱਚ ਤੁਹਾਨੂੰ ਉਹ ਪ੍ਰੋਫੈਸ਼ਨਲਿਜ਼ਮ ਨਹੀਂ ਮਿਲੂਗੀ, ਤੁਹਾਨੂੰ ਉਹ ਮਤਲਬ ਕਿ ਵੀ ਚੀਜ਼ ਨਹੀਂ ਮਿਲੂਗੀ ਜਿਹੜੀ ਤੁਸੀਂ ਮਤਲਬ ਚਾਹੁੰਦੇ ਹੈਗੇ ਵੀ ਸਾਨੂੰ ਇਹ ਚੀਜ਼ ਮਿਲ ਸਕੇ।
ਹੂੰ ਹੂੰ ਹੂੰ
ਕੀ ਇੱਕ ਪ੍ਰੋਫੈਸ਼ਨਲਿਜ਼ਮ ਨਹੀਂ ਮਿਲੂਗੀ ਇੱਥੇ।
ਸਮਝ ਗਏ।
ਇੱਥੇ ਸਿਰਫ ਇਹ ਹੈ ਵੀ ਤੂੰ ਮੈਨੂੰ ਕਿੰਨਾ ਕਮਾ ਕੇ ਦਿੰਦਾ, ਜੇ ਤੂੰ ਮੈਨੂੰ ਸੌ ਰੁਪਇਆ ਕਮਾ ਕੇ ਦੇਂਗਾ ਤਾਂ ਮੈਂ ਤੈਨੂੰ ਵਿੱਚੋਂ ਰੁਪਈਆ ਦੇਊਂਗਾ, ਕਮਾਊ ਪੁੱਤ।
ਠੀਕ ਹੈ, ਬਿਲਕੁਲ। ਕਮਾਊ ਪੁੱਤ।
ਇਹ ਮਤਲਬ ਇਸ ਸਰਕਲ ਦੇ ਵਿੱਚ, ਕਿਉਂਕਿ ਆਪਾਂ ਘਰ ਵੀ ਨਹੀਂ ਛੱਡ ਸਕਦੇ ਹੁੰਦੇ, ਘਰ ਦੇ ਕੋਲੇ ਰਹਾਂਗੇ ਤਾਂ ਇਹਨਾਂ ਦੇ ਮਤਲਬ ਕਿ ਆਪਣੀ ਮਜਬੂਰੀ ਬਣ ਜੂ ਇੱਥੇ ਰਹਿਣਾ।
ਹੂੰ ਬਿਲਕੁਲ ਜੀ। ਹੂੰ ਹੂੰ
ਫਿਰ ਇੱਥੇ ਹੀ ਆਪਾਂ ਇਸੇ ਲੀਹ ਦੇ ਵਿੱਚ ਫਸ ਜਾਂਦੇ ਹਾਂ, ਫਿਰ ਉਹ ਕਦੇ ਇਸ ਦੇ ਵਿੱਚੋਂ ਆਪਾਂ ਬਾਹਰ ਨਿਕਲ ਨਹੀਂ ਸਕਦੇ ਹੈਗੇ।
ਹੂੰ
ਬਸ ਉਹ ਚੱਲਦਾ ਹੈ ਸਟਰਗਲ ਤੇ ਅੱਜ ਤੁਹਾਡੇ ਸਾਹਮਣੇ ਆ।
ਤੇ ਫਿਰ ਜਦੋਂ ਪਹਿਲੀ ਨੌਕਰੀ ਕੀਤੀ, ਕੀ ਸੋਚ ਕੇ ਕਿੱਥੇ ਕੀਤੀ ਉਹ?
ਜਿਹੜੀ ਪਹਿਲੀ ਨੌਕਰੀ ਸੀਗੀ ਮੈਂ ਕੋਟਕ ਮਹਿੰਦਰਾ ਬੈਂਕ ਦੇ ਵਿੱਚ ਕੀਤੀ ਸੀਗੀ। ਉੱਥੇ ਅਸੀਂ ਕਾਰ ਲੋਨ ਕਰਦੇ ਹੁੰਦੇ ਸੀਗੇ।
ਅੱਛਾ।
ਉਹ ਮੇਰੇ ਇੱਕ ਸੀਨੀਅਰ ਸੀਗੀ ਐਮ ਬੀ ਏ ਦੇ, ਪਾਰਸ ਮਲਹੋਤਰਾ ਜੀ।
ਹੂੰ
ਅੱਜ ਦੇ ਟਾਈਮ ਵਿੱਚ ਉਹ ਟੋਇਟਾ ਕੰਪਨੀ ਦੇ ਵਿੱਚ ਬਹੁਤ ਵੱਡੇ ਪੋਸਟ 'ਤੇ ਨੇ ਅਤੇ ਇੰਟਾਇਰ ਜਿਹੜੀ ਟੋਇਟਾ ਦੇ ਹੈਗੇ ਚਾਰ ਹੈਡ ਨੇ ਮੇਨਲੀ ਪੰਜਾਬ ਇੰਡੀਆ ਦੇ, ਉਹਨਾਂ ਦੇ ਵਿੱਚੋਂ ਇੱਕ ਨੇ।
ਹੂੰ ਹੂੰ ਹੂੰ
ਉਹ ਮੇਰੇ ਸੀਨੀਅਰ ਸੀਗੇ ਐਮ ਬੀ ਏ ਦੇ, ਉਹਨਾਂ ਦੇ ਅੰਡਰ ਮੈਂ ਜੋਬ ਕੀਤੀ ਸੀਗੀ।
ਹੂੰ ਹੂੰ
ਬਟ ਫਿਰ ਕਿਤੇ ਨਾ ਕਿਤੇ ਜਦੋਂ ਅਸੀਂ ਲੋਨ ਦੇ ਲੈਣ ਦੇ ਲਈ ਨਾ ਡੀਲਰਸ਼ਿਪਸ ਦੇ ਉੱਪਰ ਜਾਂਦੇ ਸੀ, ਕਾਰ ਡੀਲਰਸ਼ਿਪਸ 'ਤੇ ਜਾਂਦੇ ਸੀਗੇ।
ਹੂੰ
ਮੇਰੀ ਜਿਹੜੀ ਸਟੱਡੀ ਸੀਗੀ ਉਹ M B A H R C, major H R C, minor marketing ਸੀਗੀ।
ਅੱਛਾ। ਓਕੇ।
ਉਹ ਫਿਰ ਉੱਥੇ ਮੈਂ ਮਤਲਬ ਕਿ ਵੀ ਮੈਨੂੰ ਉੱਥੇ ਪਤਾ ਲੱਗਿਆ ਵੀ ਇੱਕ ਐਚ ਆਰ ਦੀ ਰਿਕੁਆਇਰਮੈਂਟ ਹੈ, ਮੈਂ ਉਹ ਜੌਬ ਜੁਆਇਨ ਕਰ ਲਈ।
ਹੂੰ
ਉਦੋਂ ਮਤਲਬ ਇੰਨਾ ਚੀਜ਼ ਨਹੀਂ ਨਹੀਂ ਪਤਾ ਹੁੰਦਾ ਵੀ ਕੰਪਨੀ ਬੇਸਡ ਕੀ ਹੈ, ਔਨ ਔਨ ਰੋਲ ਕੀ ਪ੍ਰੋਫਾਈਲ, ਆਫ ਰੋਲ ਕੀ ਹੈ, ਇਹਨਾਂ ਚੀਜ਼ਾਂ ਦਾ ਨਹੀਂ ਪਤਾ ਸੀਗਾ ਮੈਨੂੰ ਉਸ ਟਾਈਮ।
ਹੂੰ ਔਨ ਰੋਲ ਕੀ ਆ, ਆਫ ਰੋਲ ਕੀ ਆ। ਬਿਲਕੁਲ। ਹੂੰ
ਫਿਰ ਮੈਂ ਮਤਲਬ ਇਹ ਡੀਲਰਸ਼ਿਪ ਦੀ ਜਿਹੜੀ ਮਤਲਬ ਕਿ ਪ੍ਰਾਈਵੇਟ ਜੌਬ ਸੀ, ਐਚ ਆਰ ਮੈਨੇਜਰ, ਇੱਕ ਐਂ ਹੁੰਦਾ ਨਾ ਵੀ ਉਸ ਟਾਈਮ ਤੇ ਮੈਨੂੰ ਇਹ ਸੀਗਾ ਵੀ ਯਾਰ ਵੀ ਵੀ ਜਿੱਥੇ ਸਰਜੀ ਸਰਜੀ ਹੋਵੇ ਬਸ ਉਹ ਜ਼ਿਆਦਾ ਵਧੀਆ, ਪੈਸੇ ਚਾਹੇ ਘੱਟ ਮਿਲ ਜਾਣ।
ਉਹ ਜ਼ਿਆਦਾ ਵਧੀਆ, ਪੈਸੇ ਚਾਹੇ ਘੱਟ ਮਿਲ ਜਾਣ, ਪੈਸਿਆਂ ਦੀ ਤਾਂ ਗੱਲ ਹੀ ਨਹੀਂ।
ਫਿਰ ਮੈਂ ਐਚ ਆਰ ਦੀ ਜੌਬ ਤੇ ਲੱਗਿਆ ਸੀਗਾ ਮੈਕਸ ਆਟੋ ਸੰਗਰੂਰ ਦੇ ਵਿੱਚ।
Max auto, okay.
ਹਾਂਜੀ, ਉੱਥੇ ਫਿਰ ਮੈਂ ਐਚ ਆਰ ਦੀ ਜੌਬ ਕੀਤੀ। ਉਸ ਤੋਂ ਬਾਅਦ ਮਤਲਬ ਕਿ ਡੀਲਰਸ਼ਿਪ ਚੇਂਜ ਹੁੰਦੀਆਂ ਗਈਆਂ। ਫਿਰ ਮੇਰੀ ਮੈਰਿਜ ਹੋ ਗਈ ਦੋ ਹਜ਼ਾਰ ਪੰਦਰਾਂ ਦੇ ਵਿੱਚ।
ਹੂੰ
ਫਿਰ ਪਤਾ ਲੱਗਿਆ ਵੀ ਨਹੀਂ ਯਾਰ, ਪੈਸਾ ਜ਼ਰੂਰੀ ਹੈ, ਹੈ ਨਾ, ਨਹੀਂ ਇਕੱਲਾ ਰੁਤਬਾ ਨਹੀਂ।
ਹੂੰ ਗੱਲਾਂ ਰੁਤਬਾ ਹੀ ਨਹੀਂ। ਹੂੰ
ਫਿਰ ਪਤਾ ਲੱਗਿਆ ਵੀ ਯਾਰ ਇਹ ਇਨਸੈਂਟਿਵ ਬੇਸਡ ਜੌਬਸ ਜਿਹੜੀਆਂ ਕਰਾਈ ਆਪਾਂ ਕਿਤੇ ਨਾ ਕਿਤੇ, ਕਿਉਂਕਿ ਸੇਲਸ ਮਾਰਕੀਟਿੰਗ ਦੇ ਵਿੱਚ ਵੀ ਪੈਸਾ ਮਿਲੂਗਾ, ਬਾਹਰ ਨਿਕਲੋਗੇ, ਭੱਜ ਦੌੜ ਕਰੋਗੇ, ਫਿਰ ਪੈਸਾ ਆਊਗਾ।
ਹੂੰ
ਫਿਰ ਮੈਂ ਸੇਲਸ ਮੈਨੇਜਰ ਦੀ ਜੌਬ ਕੀਤੀ। ਫਿਰ ਅੱਜ ਮੈਂ ਨੈਕਸਾ ਦੇ ਵਿੱਚ ਆ ਮਾਨਸਾ ਤੁਹਾਡੇ ਸਾਹਮਣੇ।
ਹੂੰ ਤੇ ਇਸ ਤੋਂ ਪਹਿਲਾਂ ਕਿੱਥੇ ਸੀਗੇ?
ਇਸ ਤੋਂ ਪਹਿਲਾਂ ਹੁੰਡਾਈ ਸੀਗੀ ਮੇਰੀ, ਰਾਜਾ ਹੁੰਡਾਈ ਮਾਨਸਾ ਦੇ ਵਿੱਚ ਹੀ।
ਓਕੇ ਓਕੇ।
ਉੱਥੇ ਆਪਾਂ ਮਤਲਬ ਇਹ ਕੀਤਾ ਸੀਗਾ ਕਿਉਂਕਿ ਇੱਥੇ ਨਾ ਇੱਕ ਜਿਹੜੀਆਂ ਹੁਣ ਨਾ ਜਿਹੜੀ ਸੋਚ ਬਣ ਚੁੱਕੀ ਹੈ ਮੈਨੇਜਰ ਦੀ, ਉਹ ਇਹ ਬਣ ਚੁੱਕੀ ਹੈ ਵੀ ਕਿਤੇ ਨਾ ਕਿਤੇ ਉਹ ਪ੍ਰੋਫੈਸ਼ਨਲਿਜ਼ਮ ਲੱਭਦੇ ਆ, ਹੈ ਨਾ, ਉਹਨਾਂ ਨੂੰ ਆਪਣਾਪਣ ਨਹੀਂ ਮਿਲਦਾ। ਜਿਹੜੀ ਆਪਣੀ ਮਾਨਸਾ ਬੈਲਟ ਹੈ, ਇਹ ਮਾਨਸਾ ਬੈਲਟ ਜੱਟ ਬੂਟਾਂ ਦੀ ਬੈਲਟ ਹੈ।
ਹੂੰ
ਮਤਲਬ ਇੱਥੇ ਕੀ ਹੈ, ਜਿਹੜੀ ਕਿਸਾਨ ਮਤਲਬ ਖੇਤੀ ਪ੍ਰਧਾਨ ਕਿੱਤਾ ਹੈ, ਇਹ ਜਿਹੜਾ ਖਿੱਤਾ ਹੈਗਾ ਇਹ ਖੇਤੀ ਪ੍ਰਧਾਨ ਖਿੱਤਾ ਹੈ।
ਹੂੰ ਹੂੰ
ਇੱਥੇ ਮਤਲਬ ਕਿ ਵੀ ਆਪਾਂ ਨੂੰ ਦਿਲਾਂ 'ਚ ਵੜਨਾ ਪੈਣਾ, ਤਾਂ ਹੀ ਮਤਲਬ ਕਿ ਲੋਕ ਆਪਣੇ ਨੂੰ ਚੀਜ਼ ਲੈਣਗੇ, ਅਦਰਵਾਈਜ਼ ਨਹੀਂ ਲੈਂਦੇ ਹੈਗੇ।
ਹੂੰ ਨਹੀਂ ਲੈਂਦੇ।
ਫਿਰ ਦੋ ਵਾਰ ਇਹਨਾਂ ਦਾ ਸ਼ੋਰੂਮ ਬੰਦ ਹੋ ਚੁੱਕਿਆ ਸੀਗਾ, ਮਤਲਬ ਨਹੀਂ ਉਹ ਸੇਲ ਆ ਪਾ ਰਹੀ ਸੀਗੀ।
ਹੂੰ
ਤਾਂ ਫਿਰ ਮੈਂ ਉਹਨਾਂ ਦੇ ਵਿੱਚ ਜਾ ਕੇ ਵਿਚਰ ਕੇ ਇੱਥੇ ਸ਼ੋਰੂਮ ਨੂੰ ਮਤਲਬ ਕਿ ਵੀ ਘਰ ਘਰ ਪਹੁੰਚਾਇਆ ਪਹਿਲਾਂ ਤਾਂ ਵੀ ਭਾਈ ਹੁੰਡਾਈ ਦਾ ਸ਼ੋਰੂਮ ਇੱਥੇ ਖੁੱਲ੍ਹ ਚੁੱਕਿਆ।
ਹੂੰ ਠੀਕ ਆ।
ਪਹਿਲਾਂ ਉਹਨਾਂ ਨੂੰ ਪਹੁੰਚਾਇਆ, ਫਿਰ ਉਹ ਮਤਲਬ ਕਿ ਵੀ ਇੱਕ ਵਾਰ ਜਦੋਂ ਸਾਰਿਆਂ 'ਚ ਜਾਣੂ ਹੋ ਗਏ, ਉਹਨਾਂ ਦੇ ਦਿਲਾਂ ਦੇ ਵਿੱਚ ਮਤਲਬ ਕਿ ਵਿਰਾਜ ਕੀਤਾ, ਤੇ ਫਿਰ ਉਹ ਆਪਣੇ ਆਪ ਹੀ ਸੇਲ ਤਾਂ ਹੁੰਦੀ ਗਈ ਹੈ।
ਹੂੰ ਸੇਲ ਹੁੰਦੀ।
ਸੇਲ ਕਰਨ ਦਾ ਇੱਕੋ ਇੱਕ ਢੰਗ ਹੈ, ਮਤਲਬ ਪਹਿਲਾਂ ਤੁਹਾਨੂੰ ਉਹਨਾਂ ਦੇ ਬੂਟਸ ਦੇ ਵਿੱਚ ਹੋ ਕੇ ਦੇਖਣਾ ਪੈਣਾ, ਉਹਨਾਂ ਦੀ ਜਗ੍ਹਾ 'ਤੇ ਹੋ ਕੇ ਸੋਚਣਾ ਪੈਣਾ ਵੀ ਉਹਨਾਂ ਨੂੰ ਕੀ ਚਾਹੀਦਾ।
ਹੂੰ ਵੀ ਕਿਵੇਂ
ਗਲਤ ਚੀਜ਼ ਨਹੀਂ ਕਿਸੇ ਨੂੰ ਵੀ ਕਮੈ ਉਹ ਕਰਨੀ ਆਪਾਂ।
ਸਮਝ ਗਏ।
ਜੇ ਕਿਸੇ ਨੂੰ ਅੱਜ ਗਲਤ ਦੇ ਦੋਗੇ, ਟੁੱਟ ਜੂ ਤੁਹਾਡੇ ਨਾਲ ਪਰਮਾਨੈਂਟ।
ਬਿਲਕੁਲ।
ਜੇ ਸਹੀ ਚੀਜ਼ ਦੇਵੋਗੇ, ਜੁੜ ਜੂ।
ਹੂੰ
ਇੱਕ ਗਾਹਕ ਹਮੇਸ਼ਾ ਹੀ ਤੁਹਾਡੇ ਨਾਲ ਦਸ ਗਾਹਕ ਹੋਰ ਲੈ ਕੇ ਆਉਂਦਾ, ਤੇ ਜੇ ਤੋੜ ਲਓਗੇ ਤਾਂ ਦਸ ਗਾਹਕ ਟੁੱਟ ਜਾਣਗੇ।
ਹੂੰ ਬਿਲਕੁਲ ਜੀ।
ਫਿਰ ਉਸੇ ਤਰ੍ਹਾਂ ਹੀ ਉਸ ਤੋਂ ਬਾਅਦ ਮੈਂ ਸ਼ਿਫਟ ਕੀਤਾ ਨੈਕਸਾ ਦੇ ਵਿੱਚ ਹੁਣ, ਤੇ ਨੈਕਸਾ ਦੇ ਵਿੱਚ ਵੀ ਇਹੀ ਸੀਗਾ, ਦੱਸਣਾ ਜ਼ਰੂਰੀ ਹੈ ਪਹਿਲਾਂ ਤਾਂ ਵੀ ਨੈਕਸਾ ਮਾਨਸਾ ਆ ਚੁੱਕਿਆ ਜੀ।
ਹੂੰ
ਉਹ ਤੁਹਾਨੂੰ ਪਤਾ ਹੀ ਹੈ ਮਤਲਬ ਕਿ ਵੀ ਰੱਬ ਦੀ ਦਇਆ ਨਾਲ ਉਹ ਆਪਣਾ ਪਹੁੰਚ ਗਿਆ। ਉਸ ਤੋਂ ਬਾਅਦ ਅਸੀਂ ਇੱਥੇ ਵੀ ਕਿਰਾਂ ਗਾਹਕ ਦਾ ਹੋ ਕੇ ਸੋਚ ਕੇ ਦੇਖਿਆ ਤਾਂ ਆਉਣ ਲੱਗ ਗਿਆ।
ਹੂੰ ਹੂੰ
ਇਸ ਟਾਈਮ ਅਗਰ ਮੈਂ ਕਹਾਂ ਵੀ ਸਕਸੈਸ ਹੈ ਜੋ ਮਤਲਬ ਮੈਨੂੰ
ਹੂੰ ਵੀ ਕਾਰ ਵਾਲੇ ਕ੍ਰਾਈਟੇਰੀਆ 'ਚ ਆਪਾਂ ਪਹੁੰਚ ਗਏ।
ਪਹੁੰਚ ਗਏ ਹਾਂ ਇੱਥੇ, ਕਿਉਂਕਿ ਜਿਹੜੀ ਬੈਲਟ ਹੈਗੀ ਹੈ ਨਾ, ਜਿਹੜੀ ਮਾਨਸਾ ਬੈਲਟ ਹੈਗੀ ਹੈ, ਇਹਦੇ ਵਿੱਚ ਜਿਹੜੀ ਹੈਗੀ ਹੈ ਐਵਰੇਜ ਮੰਨ ਕੇ ਚੱਲੀਏ ਮਹੀਨੇ ਦੀਆਂ ਅੱਸੀ ਕੁ ਗੱਡੀਆਂ ਵਿਕਦੀਆਂ ਨੇ।
ਅੱਸੀ ਕੁ ਮਤਲਬ ਉਹ ਸਾਰੇ ਮਿਲ ਕੇ ਵੇਚਦੇ ਨੇ, ਤਾਂ ਵਿੱਚੋਂ ਆਪਣਾ ਹਿੱਸਾ ਆਉਣ ਲੱਗ ਗਿਆ।
ਅੱਗੇ
ਹੁਣ ਇਹ ਵਧਾਉਣਾ ਹੈ ਹਿੱਸਾ ਕਿਹੜਾ, ਮਤਲਬ ਕਿ ਵੀ ਆਪਾਂ ਪਹੁੰਚ ਗਏ।
ਮਤਲਬ ਕਹਿਣ ਤੋਂ ਬਾਅਦ ਅੱਜ ਕਸਟਮਰ ਨੂੰ ਕਿਸੇ ਨੂੰ ਵੀ ਇਹ ਕਹਿ ਸਕਦੇ ਆ ਵੀ ਜੇ ਬਾਈ ਤੁਸੀਂ ਮਰੂਤੀ ਦੀ ਕਾਰ ਲੈਣੀ ਆ ਤਾਂ ਦੀਪ ਨੂੰ ਅੱਗੇ ਸੰਦੀਪ ਸਿੰਘ ਮਾਨ ਨੂੰ ਮਿਲ ਸਕਦੇ ਹੋ, ਤਾਂ ਇੱਥੇ ਤੁਹਾਨੂੰ ਕਾਰ ਮਿਲ ਜੂਗੀ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਤੇ ਸੰਦੀਪ ਜੀ, ਕੋਈ ਇਹੋ ਜਿਹੀ ਕਹਾਣੀ ਹੈਗੀ ਆ ਜਦੋਂ ਕਿਤੇ ਕੁਝ ਹਮੇਸ਼ਾ ਲਈ ਯਾਦ ਹੋਵੇ, ਜਾਂ ਕੋਈ ਇਹੋ ਜਿਹਾ ਕੰਮ ਹੋਵੇ, ਜਾਂ ਕੋਈ ਇਹੋ ਜਿਹੀ ਗੱਲ ਕੀਤੀ ਹੋਵੇ ਜਿਹੜੀ ਹਮੇਸ਼ਾ ਵਾਸਤੇ ਦਿਲ 'ਚ ਰਹਿੰਦੀ ਆ, ਦਿਮਾਗ 'ਚ ਰਹਿੰਦੀ ਆ ਵੀ ਹਾਂ ਆਹ ਵੀ ਕੁਝ ਕੀਤਾ ਸੀ ਜ਼ਿੰਦਗੀ 'ਚ?
ਹਾਂਜੀ ਹਾਂ, ਦੋ ਹਜ਼ਾਰ ਅਠਾਰਾਂ ਦੇ ਵਿੱਚ ਨਾ ਕੀ ਹੋਇਆ, ਸਪਟੈਂਬਰ ਦੇ ਵਿੱਚ, ਅਗਸਤ ਉਨੱਤੀ ਨੂੰ ਮੇਰੇ ਪਾਪਾ ਦੀ ਡੈਥ ਹੁੰਦੀ ਹੈ ਦੋ ਹਜ਼ਾਰ ਅਠਾਰਾਂ ਦੇ ਵਿੱਚ, ਔਰ ਮੈਂ ਜੌਬ ਛੱਡ ਚੁੱਕਿਆ ਸੀਗਾ।
ਹੂੰ ਹੂੰ
ਇੱਕ ਸਪਟੈਂਬਰ ਨੂੰ ਦੋ ਦਿਨਾਂ ਬਾਅਦ ਹੀ ਮੇਰੇ ਘਰ ਬੇਟੇ ਦਾ ਬਰਥ ਹੋਇਆ, ਔਰ ਬੇਟੇ ਦੇ ਬਰਥ ਦੇ ਟਾਈਮ ਉਹਦੇ ਸੁਰਾਖ ਆ ਗਏ ਦਿਲ ਦੇ ਵਿੱਚ।
ਹੂੰ ਅੱਛਾ, ਓਏ ਹੋਏ।
ਉਹ ਟਾਈਮ ਆਇਆ ਸੀਗਾ ਮੇਰੇ ਤੇ, ਉਹ ਬੜਾ ਮਤਲਬ ਕਿ ਵੀ ਭਿਆਨਕ ਜਿਹਾ ਟਾਈਮ ਸੀ, ਕਿਉਂਕਿ ਮੈਂ ਆਪਣੇ ਮੰਮੀ ਪਾਪਾ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ, ਤੇ ਉੱਤੋਂ ਜਿਹੜਾ ਬੇਟਾ ਹੋਇਆ ਤੇ ਬੇਟੇ ਦੇ ਦਿਲ ਦੇ ਵਿੱਚ ਜਦੋਂ ਸੁਰਾਖ ਆ ਗਏ, ਮੈਨੂੰ ਜੌਬ ਛੱਡਣੀ ਪੈ ਗਈ।
ਹੂੰ ਅੱਛਾ।
ਉਸੇ ਟਾਈਮ ਕੀ ਹੋਇਆ, ਮੇਰੀ ਮਾਮੇ ਦੀ ਲੜਕੀ ਸੀਗੀ, ਉਹਨੂੰ ਨਾ ਮੈਂ ਸਾਈਪਰਸ ਦਾ ਵੀਜ਼ਾ ਆਇਆ ਸੀ ਉਹਦਾ, ਮੈਨੂੰ ਚੜਾਉਣ ਗਿਆ ਦਿੱਲੀ ਏਅਰਪੋਰਟ ਤੋਂ, ਕਿਉਂਕਿ ਉਹਦਾ ਵੀਜ਼ੇ ਦਾ ਮਤਲਬ ਕਿ ਵੀ ਜਿਹੜਾ ਸਾਰਾ ਵੀਜ਼ੇ ਦਾ ਪ੍ਰੋਸੈਸ ਮੇਰੇ ਥਰੂ ਹੀ ਹੋਇਆ ਸੀਗਾ।
ਹੂੰ ਹੂੰ ਹੂੰ
ਉਹਨੇ ਇੱਕ ਇੱਕ ਡਾਕੂਮੈਂਟ ਮੇਰੇ ਥਰੂ ਮਤਲਬ ਕਿ ਮੈਨੂੰ ਪੁੱਛ ਪੁੱਛ ਕੇ ਲਾਏ ਸੀਗੇ, ਜਿਹੜੇ ਕੰਸਲਟ ਅਸੀਂ ਏਜੰਟ ਦੇ ਕੋਲ ਲਾਏ ਸੀਗੇ।
ਹੂੰ
ਉੱਥੇ ਜਾ ਕੇ ਮੈਨੂੰ ਧਾਂਦਲੀ ਪਤਾ ਲੱਗੀ ਏਅਰਪੋਰਟ ਵਾਲਿਆਂ ਦੀ ਤੇ ਜਿਹੜੇ ਫਲਾਈਟ ਵਾਲਿਆਂ ਦੀ ਆ, ਉਹਨਾਂ ਨੂੰ ਧਾਂਦਲੀ ਕੀ ਸੀਗੀ ਜੀ, ਉਹ ਕੀ ਕਰਦੇ ਸੀ ਨਾ, ਐਮਰਜੈਂਸੀ ਦੇ ਵਿੱਚ ਟਿਕਟਸ ਵੇਚ ਦਿੰਦੇ ਹੁੰਦੇ ਸੀਗੇ।
ਹੂੰ ਅੱਛਾ।
ਔਰ ਜਿਵੇਂ ਹੁਣ ਜਹਾਜ਼ ਫੁੱਲ ਹੋ ਗਿਆ, ਮੰਨ ਕੇ ਚਲੋ ਤਿੰਨ ਸੌ ਸੀਟ ਹੈ ਵਿੱਚ, ਤਿੰਨ ਸੌ ਤੋਂ ਤਿੰਨ ਸੌ ਫੁੱਲ ਹੈ, ਵਿੱਚੋਂ ਕੈਟਾਗਰਾਈਜ਼ ਕਰ ਲੈਂਦੇ ਸੀ ਵੀ ਆਹ ਸਟੂਡੈਂਟ ਵੀਜ਼ੇ ਵਾਲੇ ਕਿੰਨੇ ਨੇ।
ਹੂੰ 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 ਹੂੰ
ਉਹ ਕਿਉਂਕਿ ਫਿਰ ਐਮਰਜੈਂਸੀ ਕੋਈ ਸੀਟ ਭਾਲਦਾ ਹੁੰਦਾ ਵੀ ਕਿ ਐਮਰਜੈਂਸੀ ਉਹਨੂੰ ਟਿਕਟ ਚਾਹੀਦੀ ਹੋਵੇ, ਤਾਂ ਉਹਨਾਂ ਨੂੰ ਉਹ ਦੁੱਗਣੇ ਚੌਗਣੇ ਰੇਟ ਤੇ ਵੇਚ ਦਿੰਦੇ ਸੀਗੇ।
ਹੂੰ ਅੱਛਾ।
ਸਟੂਡੈਂਟ ਨੂੰ ਮਤਲਬ ਕਿ ਵੀ ਸਟੂਡੈਂਟ ਹਮੇਸ਼ਾ ਹੀ ਜਿਹੜਾ ਜਾਂਦਾ ਹੁੰਦਾ ਉਹ ਡਰਦਾ ਹੁੰਦਾ ਵੀ ਯਾਰ ਮੈਂ ਇੱਥੋਂ ਨਾ ਹੋ ਜਾਣ, ਜਿਹਨੇ ਪਹਿਲੀ ਵਾਰ ਜਾਣਾ ਜੀ ਜਹਾਜ਼ ਤੇ ਚੜ੍ਹਨਾ, ਕਿਤੇ ਨਾ ਕਿਤੇ ਕੱਢ ਦਿੰਦੇ ਸੀ।
ਹੂੰ ਉਹਨੂੰ ਕਿਤੇ ਨਾ ਕਿਤੇ ਕੱਢ ਦਿੰਦੇ।
ਉਹਨਾਂ ਦੀ ਕਿਸਮਤ ਲਾ ਲਓ ਜਾਂ ਬੁਰੀ ਲਾ ਲਓ ਜਾਂ ਆਪਣੀ, ਮਤਲਬ ਕਿ ਵੀ ਮੈਂ ਉੱਥੇ ਗਿਆ ਤੇ ਉਹਨਾਂ ਨੇ ਕੀ ਕੀਤਾ, ਉਹਨੂੰ ਕਾਰਨ ਦਿੱਤਾ ਜੀ, ਕਹਿੰਦੇ ਤੁਹਾਡੇ ਓਰੀਜਨਲ ਡਾਕੂਮੈਂਟ ਚਾਹੀਦੇ ਆ।
ਚੰਗੀ ਲਾ ਲਓ।
ਸਾਈਪਰਸ ਦੇ ਵਿੱਚ ਸਟੂਡੈਂਟ ਵੀਜ਼ਾ ਜਦੋਂ ਵੀ ਲਓਗੇ ਤਾਂ ਓਰੀਜਨਲ ਡਾਕੂਮੈਂਟ ਪਹਿਲਾਂ ਹੀ ਚਲੇ ਜਾਂਦੇ ਤੁਹਾਡੇ ਸਾਈਪਰਸ, ਉੱਥੋਂ ਦੀ ਐਮਬੈਸੀ ਕੋਲ ਪਹਿਲਾਂ ਹੀ ਚਲੇ ਜਾਂਦੇ ਆ, ਔਰ ਉੱਥੋਂ ਮਤਲਬ ਕਿ ਐਮਬੈਸੀ ਫੇਰ ਤੈਅ ਕਰਕੇ ਮਤਲਬ ਕਿ ਤੁਹਾਨੂੰ ਵੀਜ਼ਾ ਦਿੰਦੀ ਹੈ ਡਾਕੂਮੈਂਟਸ ਰੱਖ ਕੇ ਆਪਣੇ ਕੋਲ।
ਓਕੇ। ਹੂੰ ਹੂੰ
ਇਹਨੇ ਬੇਟ- ਬੱਚੀ ਨੇ ਦੱਸਿਆ ਵੀ ਐਂ ਕਰਕੇ ਜੀ ਮੇਰੇ ਤਾਂ ਓਰੀਜਨਲ ਡਾਕੂਮੈਂਟਸ ਉਹਨਾਂ ਕੋਲ ਹੈ।
ਹੂੰ
ਉਹਨਾਂ ਨੇ ਚਲੋ ਜੀ ਮਤਲਬ ਰੀਜ਼ਨ ਦੇ ਆਪਣਾ, ਨਹੀਂ ਜੀ ਨਹੀਂ, ਓਰੀਜਨਲ ਡਾਕੂਮੈਂਟ ਲੈ ਕੇ ਆਓ। ਉਹਨਾਂ ਨੇ ਗੱਲਬਾਤ ਵੀ ਕਰਾਈ, ਡਾਕੂਮੈਂਟ ਵੀ ਦਿਖਾਇਆ ਵੀ ਆਹ ਦੇਖੋ ਉੱਥੇ ਸਬਮਿਟ ਹੈ।
ਹੂੰ
ਨਹੀਂ ਮੰਨੇ ਨੇ, ਕਿਉਂਕਿ ਉਹਨਾਂ ਦਾ ਮੰਨਣਾ ਹੀ ਸੀਗਾ, ਉਹਨਾਂ ਨੇ ਆਲਰੇਡੀ ਉਹ ਜਿਹੜੀਆਂ ਹੈਗੀਆਂ ਸੀ ਉਹ ਵੇਚ ਚੁੱਕੇ ਸੀਗੇ।
ਹੂੰ
ਉਹਨਾਂ ਨੇ ਉਹ ਗੱਲ ਕਿਸੇ ਨੂੰ ਨਹੀਂ ਮੰਨੀ ਹੈਗੀ।
ਹੂੰ
ਉਸ ਤੋਂ ਬਾਅਦ ਕੀ ਹੋਇਆ ਜੀ, ਉਹਨਾਂ ਨੇ ਉਹਨਾਂ ਦੀ ਜਿਹੜੀ ਟਿਕਟ ਹੈਗੀ ਆ ਉਹ ਕੈਂਸਲ ਕਰਤੀ ਹੈ।
ਹੂੰ
ਔਰ ਉਹਨਾਂ ਨੂੰ ਜਦੋਂ ਮਤਲਬ ਕਿ ਫਲਾਈਟ ਕੈਂਸਲ ਹੋ ਗਈ ਉਹਨਾਂ ਦੀ, ਉਸ ਤੋਂ ਬਾਅਦ ਉਹਨਾਂ ਨੇ ਨਾ ਕਿਤੇ ਨਾ ਕਿਤੇ ਕੀ ਹੋਇਆ,
ਹੂੰ
ਅਗਲਾ ਟਾਈਮ ਮਿਲ ਕੇ ਵੀ ਕਹਿੰਦੇ ਤੁਸੀਂ ਹੁਣ ਨੈਕਸਟ ਫਲਾਈਟ ਲਓ, ਖਰਚਾ ਅਲੱਗ ਕਰੋ, ਦੁਬਾਰਾ ਖਰਚਾ ਕਰੋ, ਫਿਰ ਤੁਸੀਂ ਮਿਲ ਕੇ ਚੜੋਗੇ, ਔਰ ਡਾਕੂਮੈਂਟਸ ਨੂੰ ਕਰਨੇ ਪੈਣਗੇ।
ਹੂੰ।
ਫਿਰ ਉਹਨਾਂ ਨੇ ਸਾਨੂੰ ਇੱਕ ਕਿਤੇ ਹੋਰ ਡਿਪਾਰਟਮੈਂਟ ਭੇਜਤਾ। ਤਿੰਨ ਸੌ ਬੱਚਾ ਸੀਗਾ ਜਿਨ੍ਹਾਂ ਨੇ ਚੜ੍ਹਨਾ ਸੀਗਾ ਜਹਾਜ਼ ਤੇ, ਤਿੰਨ ਸੌ ਬੱਚਾ ਤੁਸੀਂ ਵੇਖੋ।
ਹੂੰ। ਸਮਝ ਗਏ।
ਔਰ ਮਿਲ ਕੇ ਵੀ ਕੀ ਕੀਤਾ, ਮੈਂ ਉੱਥੇ ਹੀ ਬੈਠ ਗਿਆ।
ਅੱਛਾ।
ਮੈਂ ਕਿਹਾ ਵੀ ਗਲਤ ਹੈ, ਇਹ ਗਲਤ ਹੈ, ਤੁਸੀਂ ਗਲਤ ਕਰ ਰਹੇ ਹੋ। ਉਹਨਾਂ ਨੇ ਬੜਾ ਧਮਕਾਇਆ ਕਰਿਆ ਜੀ, ਇੱਕ ਤਰ੍ਹਾਂ ਦਾ ਉੱਥੇ ਧਰਨਾ ਹੀ ਲੱਗ ਗਿਆ, ਕਿਉਂਕਿ ਬਾਕੀ ਜਿਹੜੇ ਹੋਰ ਸੀਗੇ ਸਟੂਡੈਂਟਾਂ ਦੇ ਪੇਰੈਂਟਸ ਉਹ ਵੀ ਨਾਲ ਬੈਠ ਗਏ।
ਉਹ ਵੀ ਨਾਲ ਰਲ ਗਏ। ਹੂੰ।
ਉਹ ਫਿਰ ਕਿਤੇ ਨਾ ਕਿਤੇ ਮਤਲਬ ਕਿ ਵੀ ਉਹਨਾਂ ਨੇ F R D O department ਜਿਹੜੇ ਭੇਜੇ ਸੀ, ਉਹਨਾਂ ਜਿੱਥੇ ਜਿੱਥੇ ਭੇਜਿਆ ਭੇਜੀ ਗਏ, ਉਹ ਤਾਂ ਟਾਲਣਾ ਚਾਹੁੰਦੇ ਸੀ ਸਾਨੂੰ। ਮੈਂ ਉੱਥੇ ਉੱਥੇ ਜਿੱਥੇ ਜਿੱਥੇ ਭੇਜੀ ਗਏ, ਮੈਂ ਉੱਥੇ ਉੱਥੇ ਉਹਨਾਂ ਨੂੰ ਮਤਲਬ ਕਿ ਫੋਲੋ ਅਪ ਕਰਦਾ ਜਾਈ ਗਿਆ।
ਹੂੰ।
ਜਦੋਂ ਐਂਡ ਆਫ ਦਾ ਡੇ ਮਤਲਬ ਕਿ ਵੀ ਉਹਨਾਂ ਨੂੰ ਪਤਾ ਲੱਗ ਗਿਆ ਵੀ ਹਾਂ ਕਿਤੇ ਨਾ ਉਹਨਾਂ ਦੇ ਫਿਰ ਇੱਕ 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 ਨੇ ਨਾ ਅਧਿਕਾਰੀ, ਉਹਨਾਂ ਦੇ ਇੱਕ ਅਧਿਕਾਰੀ ਨੇ ਸਾਨੂੰ ਇਹ ਗੱਲ ਕਹਿਤੀ ਵੀ ਤੁਸੀਂ ਐਂ ਕਰੋ, ਸਿਰਫ ਪੰਜ ਸੌ ਯੂਰੋ ਦਿਓ, ਮੈਂ ਤੁਹਾਨੂੰ ਮਤਲਬ ਕਿ ਵੀ ਸਾਰਾ ਕਲੀਅਰ ਕਰਵਾ ਦਿੰਦਾ।
ਹੂੰ।
ਉੱਥੇ ਫਿਰ ਮੈਂ ਮਤਲਬ ਕਿ ਵੀ ਉਹਨਾਂ ਦੇ ਜਿਹੜੇ ਜੀ ਐਮ ਸੀਗੇ, ਇੱਕ ਤਾਂ ਜਿਹੜੇ ਏਅਰਪੋਰਟ ਦੇ ਜੀ ਐਮ ਸੀ, ਇੱਕ ਜਿਹੜੇ ਗਲਫ ਏਅਰਲਾਈਨਸ ਦੇ ਮਤਲਬ ਕਿ ਜਿਹੜੇ ਹੈੱਡ ਸੀਗੇ, ਉਹ ਉੱਥੇ ਪਹੁੰਚੇ, ਜਿਹੜੇ ਮੈਨੇਜਮੈਂਟ ਦੇ ਹੈੱਡ ਹੋਣਗੇ ਉੱਥੇ, ਉਹ ਪਹੁੰਚੇ।
ਹੂੰ।
ਫਿਰ ਮੈਂ ਉਹਨਾਂ ਨੂੰ ਜਦੋਂ ਗੱਲ ਦੱਸੀ, ਮੈਂ ਕਿਹਾ ਜੀ ਤੁਸੀਂ ਤੁਹਾਡੀ ਅਸੀਂ ਸਾਰੇ ਮੰਨ ਗਏ। ਉਹਨਾਂ ਨੇ ਬੜੀ ਲੰਮਾ ਚੌੜਾ ਭਾਸ਼ਣ ਦਿੱਤਾ, ਤੁਸੀਂ ਐਂ ਨਹੀਂ, ਇਹ ਸਾਡਾ ਨਹੀਂ, ਇਹ ਐਮਬੈਸੀ ਵਾਲਿਆਂ ਦਾ ਹੁੰਦਾ, ਜੋ ਮਤਲਬ ਜੋ ਵੀ ਉਹਨਾਂ ਨੇ ਆਪਣੀਆਂ ਦਿੱਤੀਆਂ ਜੀ ਸਾਨੂੰ, ਹਨਾ। ਮੈਂ ਕਿਹਾ ਜੀ ਸਭ ਕੁਝ ਠੀਕ ਹੈ, ਪਰ ਤੁਸੀਂ ਇੱਕ ਗੱਲ ਦੱਸੋ, ਜੇ ਤੁਹਾਨੂੰ ਮੈਂ ਪੰਜ ਸੌ ਯੂਰੋ ਰਿਸ਼ਵਤ ਦੇ ਦਾਂ ਤਾਂ it ਮੀਨਸ ਹਾਂ ਫਿਰ ਸਭ ਕੁਝ ਸਹੀ ਹੋ ਜਾਊਗਾ, ਜਾਣੀ ਕਿ ਫਿਰ ਤੁਸੀਂ ਅੱਤਵਾਦੀ ਨੂੰ, ਇੱਕ ਮਿਲੀਟੈਂਟ ਬੰਦੇ ਨੂੰ ਵੀ ਤੁਸੀਂ ਚੜ੍ਹਾ ਸਕਦੇ ਹੋ ਉੱਤੇ।
ਫਿਰ ਇਹ ਸਹੀ ਹੋ ਜਾਊਗਾ। ਹੂੰ।
ਫਿਰ ਉਹਨਾਂ ਨੇ ਮਤਲਬ ਕਿ ਵੀ ਦੇਖਿਆ ਵੀ ਹਾਂ ਇਹ ਗਲਤ ਹੋ ਗਿਆ। ਫਿਰ ਉਹਨਾਂ ਨੇ ਆਪਣੀ ਗਲਤੀ ਮੰਨੀ। ਗਲਤੀ ਦੂਜੇ ਦਿਨ ਉਹਨਾਂ ਨੇ ਕੀ ਆ, ਆਪਣੇ ਕੋਲੋਂ ਪੈਸੇ ਦੇ ਕੇ ਤੇ ਆਪ ਮਤਲਬ ਕਿ ਵੀ ਟਿਕਟ ਅਰੇਂਜ ਕੀਤੀ ਉਸ ਗੁੜੀਆ ਲਈ।
ਹੂੰ।
ਫਿਰ ਉੱਥੇ ਮੈਂ ਮਤਲਬ ਕਿ ਵੀ ਉਸੇ ਟਾਈਮ ਪੰਦਰਾਂ ਸਟੂਡੈਂਟ ਤਾਂ ਉਸ ਟਾਈਮ ਚੜ੍ਹਾਏ ਬਿਨਾਂ ਪੈਸੇ ਤੋਂ, ਔਰ ਬਾਕੀ ਫਿਰ ਇਹ ਤਿੰਨ ਸੌ ਬੱਚਾ ਟੋਟਲ ਮੈਂ ਚੜ੍ਹਾਇਆ ਸੀਗਾ ਦੋ ਦਿਨਾਂ ਦੇ ਵਿੱਚ ਉੱਥੋਂ।
ਹੂੰ। ਹੂੰ। ਅੱਛਾ, ਫਿਰ ਦੋ ਦਿਨ ਉੱਥੇ ਹੀ ਰਹੇ।
ਹਾਂਜੀ ਹਾਂਜੀ ਫਿਰ ਉੱਥੇ ਸਿਮਰਨਜੀਤ ਸਿੰਘ ਮਾਨ ਜੀ ਉਦੋਂ ਆਏ ਹੋਏ ਸੀਗੇ, ਤਿੰਨ ਸੌ ਸੱਤਰ ਧਾਰਾ ਦਾ ਚੱਲ ਰਿਹਾ ਸੀ ਰੌਲਾ, ਉਹ ਜੰਤਰ ਮੰਤਰ ਦੇ ਵਿੱਚ ਉਹਨਾਂ ਨੂੰ ਧਰਨਾ ਲੱਗਿਆ ਹੋਇਆ ਸੀਗਾ ਉਹਨਾਂ ਦਾ।
ਹੂੰ। ਹੂੰ।
ਫਿਰ ਉਹਨਾਂ ਨੇ ਮੈਨੂੰ ਕੰਟੈਕਟ ਕੀਤਾ, ਉਹਨਾਂ ਨੇ ਮਤਲਬ ਕਿ ਵੀ ਕਾਫੀ ਹੱਲਾਸ਼ੇਰੀ ਦਿੱਤੀ ਵੀ ਹਾਂ ਪਹਿਲੀ ਵਾਰ ਕੋਈ ਮੁੰਡਾ ਖੁਦ ਹੀ ਮੁੱਦਾ ਚੁੱਕਿਆ ਉਹਨੇ ਤੇ ਮੁੱਦਾ ਉਹਨੇ ਆਪਣੇ ਦਮ ਤੇ ਨਿਬੇੜੇ ਵੀ ਨਿਬੇੜਿਆ ਵੀ, ਹੱਲ ਵੀ ਕੀਤਾ।
ਹੱਲ ਵੀ ਕਰਤਾ। ਹੂੰ। ਹੂੰ।
ਫਿਰ ਉਦੋਂ ਮੈਨੂੰ ਕਈ ਇੱਥੇ ਦੇ ਜਿਹੜੇ ਮਤਲਬ ਕਿ ਵੀ ਉਹਨਾਂ ਬੰਦਿਆਂ ਦੇ ਵੀ ਨੰਗੇ ਚਿਹਰੇ ਆਏ ਸਾਹਮਣੇ, ਜਿਹੜੇ ਅੱਜ ਦੇ ਇੱਥੇ ਨਾ ਮਤਲਬ ਕਿ ਵੀ ਨਾਮ ਤਾਂ ਚਲੋ ਕੀ ਲੈਣਾ, ਜਿਹੜੇ ਹੁਣ ਬਣਦੇ ਆ ਵੀ ਪੰਜਾਬ ਦੇ ਅਸੀਂ ਬਹੁਤ ਹਿਤੈਸ਼ੀ ਹਾਂ ਤੇ ਬਹੁਤ ਮਤਲਬ ਕਿ ਵੀ ਹਰ ਇੱਕ ਮਤਲਬ ਕਿ ਵੀ ਅਸੀਂ ਮੂਹਰੇ ਹੋ ਕੇ ਖੜਦੇ ਹਾਂ, ਉਹ ਬੰਦੇ ਸਾਡੇ ਤੋਂ ਪੈਸਾ ਮੰਗਦੇ ਸੀ।
ਹੂੰ। ਹੂੰ।
ਜਦੋਂ ਉਹਨਾਂ ਨਾਲ ਕੰਟੈਕਟ ਕੀਤਾ ਗਿਆ ਵੀ ਅੱਜ ਦੇ ਜੀ ਆ ਏਅਰਪੋਰਟ ਤੇ ਆ ਚੱਲਾ ਚੱਲ ਰਿਹਾ ਕੰਮ, ਤੁਸੀਂ ਸਾਡੀ ਹੈਲਪ ਕਰੋ, ਉਹਨਾਂ ਨੇ ਸਾਡੇ ਤੋਂ ਪੈਸੇ ਡਿਮਾਂਡ ਕੀਤੀ ਅੱਗੇ, ਕਹਿੰਦੇ ਵੀ ਤੁਸੀਂ ਸਾਨੂੰ ਕਿੰਨਾ, ਮੈਂ ਕਿਹਾ ਯਾਰ ਅਸੀਂ ਖੁਦ ਪ੍ਰੋਬਲਮ 'ਚ, ਤੁਹਾਨੂੰ ਕੀ ਪੈਸਾ ਦਈਏ।
ਅੱਛਾ। ਅੱਛਾ। ਹਾਂ, ਬਿਲਕੁਲ ਜਾਇਜ਼ ਆ।
ਪਹਿਲਾਂ ਤਾਂ ਐਵੇਂ ਹੁੰਦਾ ਨਾ ਵੀ ਆਪਾਂ ਹੀ ਕਿਉਂ ਲੱਗੀ ਅੱਗੇ ਯਾਰ, ਵੀ ਆਲਰੇਡੀ ਇਹ ਬੰਦੇ ਹੈਗੇ ਆ ਨਾ।
ਕਿਤੇ ਨਾ ਕਿਤੇ ਇਹ ਨਹੀਂ ਲੱਗਿਆ ਫਿਰ ਵੀ ਧਰਨਾ ਸਪੈਸ਼ਲਿਸਟ ਬਣ ਗਏ?
ਹਾਂ, ਏਅਰਪੋਰਟ ਤੇ ਉਹ ਜੀ ਬੜਾ ਉਹਨਾਂ ਨੇ ਮਤਲਬ ਕਿ ਵੀ ਇੱਕ ਗੱਲ ਜੀ ਇਹਦੇ ਵਿੱਚ ਇੱਕ ਅਫਸਰ ਉਹਨਾਂ ਨੇ ਬੋਲਿਆ ਸੀਗਾ, ਕਹਿੰਦੇ ਸਾਨੂੰ ਇੱਕ ਇੱਕ ਸਕਿੰਟ ਦੇ ਵਿੱਚ ਗੋਲੀ ਮਾਰ ਦਾਂਗੇ ਅਸੀਂ, ਵੀ ਫਿਰ ਉਹ ਮੈਂ ਕਿਹਾ ਇੱਥੇ ਮਰਨੀ ਆਏ ਆ, ਹੁਣ ਜਦੋਂ ਮਰ ਹੀ ਗਏ ਚੁੱਕੇ ਆ ਵੀ ਸਾਰਾ ਕੁਝ ਪੈਸਾ ਲਾ ਕੇ ਅਸੀਂ ਬੱਚੇ ਨੂੰ ਬਾਹਰ ਭੇਜ ਰਹੇ ਹਾਂ, ਸਾਰਾ ਕੁਝ ਤਾਂ ਵੇਚ ਵੱਟ ਦਿੱਤਾ ਇਹਨੂੰ ਭੇਜਣ ਵਾਸਤੇ, ਤੁਸੀਂ ਉਸੇ ਨੂੰ ਵਾਪਸ ਮੋੜ ਰਹੇ ਹੋ, ਹੋਰ ਟਿਕਟ ਲੈਣ ਲਈ ਸਾਡੇ ਕੋਲ ਉਹਨਾਂ ਕੋਲ ਪੈਸਾ ਕਿੱਥੇ ਹੈ?
ਧਰਨਾ ਵੀ ਲਾਇਆ, ਉਹ ਵੀ ਏਅਰਪੋਰਟ ਤੇ, ਤੇ ਗੱਲ ਵੀ ਮਨਾਈ, ਵੱਡੀ ਗੱਲ ਸੀ। ਹੂੰ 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 ਬਿਲਕੁਲ
ਮਾਰੇ ਤਾਂ ਚੁੱਕੇ ਆ ਮੈਂ ਕਿਹਾ ਤੁਸੀਂ ਐਦੂ ਉੱਤੇ ਹੋਰ ਕੀ ਮਾਰਨਾ ਮੈਂ ਕਿਹਾ। ਔਰ ਸਪੈਸ਼ਲੀ ਹੁੰਦਾ ਇਹ ਸਿਰਫ ਪੰਜਾਬ ਵਾਲਿਆਂ ਨਾਲ ਹੈ, ਇਕੱਲੇ ਪੰਜਾਬ ਵਾਲਿਆਂ ਨਾਲ।
ਬਿਲਕੁਲ।
ਉਹਨਾਂ ਨੇ ਹੋਰ ਕਿਸੇ ਮਤਲਬ ਕਿ ਸਟੇਟ ਦੇ ਬੱਚੇ ਨੂੰ ਨਹੀਂ ਕੱਢਿਆ ਸੀਗਾ, ਇਕੱਲੇ ਪੰਜਾਬ ਵਾਲੇ ਉਹਨਾਂ ਨੇ। ਜਿਵੇਂ ਹੁਣ ਮੈਂ ਦੇਖਿਆ ਨਾ ਉੱਥੇ ਜਿੰਨੇ ਬੱਚੇ ਸੀਗੇ ਤਿੰਨ ਸੌ ਦੇ ਕਰੀਬ ਸੀ ਦੋ ਤਿੰਨ ਦਿਨਾਂ ਦੇ ਵਿੱਚ, ਜਿਹੜੇ ਮੈਂ ਦੋ ਸੌ ਸਤਾਨਵੇਂ ਦੇ ਕਰੀਬ ਮਤਲਬ ਕਿ ਬੱਚੇ, ਤਿੰਨ ਸੌ ਦੇ ਕਰੀਬ ਬੱਚੇ ਭੇਜੇ ਸੀਗੇ, ਉਹ ਸਾਰੇ ਪੰਜਾਬ ਦੇ ਸੀਗੇ, ਅਲੱਗ-ਅਲੱਗ ਮਤਲਬ ਕਿ ਵੀ ਸੀਗੇ ਤੇ ਉਹਨਾਂ ਨੇ ਜਾਣਾ ਸੀਗਾ।
ਹੂੰ ਹੂੰ ਹੂੰ
ਉਹਨਾਂ ਨੂੰ ਸਾਰਿਆਂ ਨੂੰ ਇਹੀ ਮਤਲਬ ਕਿ ਵੀ ਉਹਨਾਂ ਨੇ ਦਿੱਤੇ ਸੀਗੇ ਵੀ ਤੁਹਾਡੇ ਡਾਕੂਮੈਂਟਸ ਦੇ ਵਿੱਚ ਕੋਈ ਕਮੀ ਹੈ। ਔਰ ਜਦ ਤੱਕ ਬਾਅਦ 'ਚ ਪਤਾ ਲੱਗਿਆ ਵੀ ਉਹ ਆਪਣੀ ਟਿਕਟਸ ਜਿਹੜੀਆਂ ਸੀਗੀਆਂ ਨਾ, ਉਹ ਐਮਰਜੈਂਸੀ ਕਿਸੇ ਨੂੰ ਵੇਚ ਦਿੰਦੇ ਸੀਗੇ, ਵੱਧ ਰੇਟਾਂ ਤੇ ਵੇਚ ਦਿੰਦੇ ਸੀਗੇ ਮੌਕੇ ਤੇ।
ਉਹ ਵੇਚ ਰਹੇ ਸੀ। ਤੇ ਉਦੋਂ ਬਾਅਦ ਇਹ ਕੰਮ ਹਟ ਗਿਆ ਕਿ ਅੱਜ ਵੀ ਚੱਲਦਾ ਫਿਰ?
ਹੁਣ ਵੀ ਚੱਲਦਾ ਹੋਊ, ਉਦੋਂ ਬਾਅਦ ਤਾਂ ਮੈਂ ਕਦੇ ਗਿਆ ਨਹੀਂ ਹੈਗਾ। ਪਰ ਆਪਾਂ ਉਦੋਂ ਮਤਲਬ ਕਿ
ਮਤਲਬ ਸਟਰਗਲ ਉਹ ਵੀ ਸਾਹਮਣੇ ਆਇਆ ਵੀ ਕਿਸੇ ਨੂੰ ਭੇਜਣ ਵਾਸਤੇ ਆਪ ਕੀਤਾ ਤੇ ਜਿਹੜਾ ਉਹ ਇੱਕ ਹਮੇਸ਼ਾ ਲਈ ਯਾਦ ਬਣ ਗਈ ਹੈ ਨਾ।
ਉਦੋਂ ਤਾਂ ਬੜੇ ਚਰਚਾ 'ਚ ਰਹੇ ਜੀ। ਉਹ ਤਾਂ ਮੇਰੇ ਨਾਲ ਇੰਨੇ ਕੁ ਮਤਲਬ ਕਿ ਵੀ ਇਮੀਗ੍ਰੇਸ਼ਨ ਵਾਲਿਆਂ ਨਾਲ ਕੰਟੈਕਟ ਕੀਤੇ ਵੀ ਤੁਸੀਂ ਸਿਰਫ ਸਾਡੇ ਲਈ ਇੱਕ ਵੀਡੀਓ ਪਾਓ, ਸਾਡੇ ਨਾਮ ਤੇ ਇੱਕ ਵੀਡੀਓ ਪਾਓ ਵੀ ਅਸੀਂ ਇਹ 'ਤੇ ਟਰਸਟ ਕਰਦੇ ਹਾਂ।
ਹੂੰ ਅੱਛਾ।
ਮੇਰੀ ਇੰਟਰਵਿਊਜ਼ ਵੀ ਬਹੁਤ ਹੋਈਆਂ, ਕੈਨੇਡਾ ਦੇ ਵਿੱਚ ਵੀ ਇੰਟਰਵਿਊਜ਼ ਚੱਲੀਆਂ ਮੇਰੀਆਂ ਅਤੇ ਬੜਾ ਹਾਈਲਾਈਟ ਕੀਤਾ ਕਾਫੀ, ਮਤਲਬ ਸੈਲੀਬ੍ਰਿਟੀਜ਼ ਨੇ ਮਤਲਬ ਕਿ ਉਹ ਵੀਡੀਓ ਸ਼ੇਅਰ ਕੀਤੀ।
ਹੂੰ
ਅੱਜ ਵੀ ਸ਼ਾਇਦ ਮੇਰੇ ਕਿਸੇ ਫੇਸਬੁੱਕ ਚੈਨਲ ਦੇ ਉੱਤੇ ਉਹ ਵੀਡੀਓ ਇੱਕ ਅੱਧੀ ਤਾਂ ਪਈ ਹੋਵੇ, ਬਾਕੀ ਉਹਨਾਂ ਥਰਟੀ ਡੇਜ਼ ਤੋਂ ਮਤਲਬ ਪੀਰੀਅਡ ਹੁੰਦਾ ਜਿਹੜਾ ਲਾਈਵ ਉੱਡ ਜਾਂਦੀ ਹੁੰਦੀ ਹੈ ਨਾ, ਉਹ ਸ਼ਾਇਦ ਉੱਡ ਚੁੱਕੇ ਨੇ, ਕੁਛ ਕੁ ਸ਼ਾਇਦ ਪਈਆਂ ਹੋਣ ਹਜੇ ਵੀ।
ਹੂੰ ਹੂੰ ਹੂੰ
ਅਤੇ ਬੜਾ ਉਦੋਂ ਤਾਂ ਮਤਲਬ, ਪਰ ਉਹਨਾਂ ਦੇ ਮੈਂ ਚੱਕਰਾਂ 'ਚ ਪਿਆ ਨਹੀਂ ਗਾ। ਉਦੋਂ ਤਾਂ ਬਹੁਤ ਮਤਲਬ ਕਿ ਵੀ ਪ ਉੱਪਰ ਚੜ੍ਹਾਉਂਦੇ ਹੁੰਦੇ ਆ ਜੀ।
ਤੇ ਫਿਰ ਕਦੇ ਐ ਨਹੀਂ ਲੱਗਿਆ ਵੀ ਮਾਤਾ ਪਿਤਾ ਜਿਹੜਾ ਸੁਪਨਾ ਸੀਗਾ ਉਹ ਅਧੂਰਾ ਹੀ ਰਹਿ ਗਿਆ, ਕਿਤੇ ਉਹ ਪੂਰਾ ਕਰਨਾ ਸੀਗਾ?
ਦੇਖੋ, ਕਿਤੇ ਨਾ ਕਿਤੇ ਨਾ ਆਪਾਂ ਨੂੰ ਜ਼ਿੰਦਗੀ ਦੇ ਵਿੱਚ ਬਹੁਤ ਚੀਜ਼ਾਂ ਸੋਚੀਆਂ ਹੁੰਦੀਆਂ ਆਪਾਂ ਵੀ ਆਹ ਵੀ ਮਿਲ ਜੇ, ਉਹ ਵੀ ਮਿਲ ਜੇ।
ਹੂੰ
ਇਹ ਕਿਸੇ ਕਿਸੇ ਨੂੰ ਮਤਲਬ ਕਿ ਵੀ ਕਹਿੰਦੇ ਪੂਰਨਤਾ ਦੇ ਵਿੱਚ ਸ਼ਾਂਤੀ ਨਹੀਂ ਮਿਲਦੀ, ਪੂਰਨ ਤੌਰ 'ਤੇ ਉਹਨੂੰ ਕੁਛ ਨਾ ਕੁਛ ਤਾਂ ਮਿਸ ਹੁੰਦਾ ਹੀ ਹੁੰਦਾ।
ਹੂੰ
ਜਿੰਨੀ ਜੇ ਛੇਤੀ ਤੁਸੀਂ ਸਮਝ ਜਾਓਗੇ, ਆਪਣੀ ਜ਼ਿੰਦਗੀ ਸੁਖਾਲੀ ਕੱਢ ਲਓਗੇ, ਨਹੀਂ ਤਾਂ ਉਹ ਇੱਕ ਹੋੜ ਰਾਤ ਨੂੰ ਜਿਹੜਾ ਮਤਲਬ ਕਿ ਉਹ ਤਾਂਘ ਲੱਗਦੀ ਹੈ ਨਾ ਸਰੀਰ ਨੂੰ, ਫਿਰ ਤੋੜ ਲੱਗਦੀ ਉਸ ਚੀਜ਼ ਦੀ, ਤੁਸੀਂ ਤੰਗ ਹੋਵੋਗੇ ਫਿਰ ਸੋਚ ਸੋਚ ਕੇ ਵੀ ਯਾਰ ਉਹ ਚੀਜ਼ ਚਾਹੀਦੀ ਸੀ ਮੈਨੂੰ, ਮਿਲ ਨਹੀਂ ਸਕੀ।
ਹੂੰ ਹੂੰ
ਫਿਰ ਉਹ ਤੋਂ ਬੈਟਰ ਹੈ ਵੀ ਤੁਸੀਂ ਕਿਤੇ ਨਾ ਕਿਤੇ ਕੰਪਰੋਮਾਈਜ਼ ਕਰਕੇ ਇਸ ਚੀਜ਼ ਨੂੰ ਤੁਸੀਂ ਅਪਣਾ ਲਓ, ਜਿੰਨੀ ਛੇਤੀ ਚੰਗੇ ਰਹੋਗੇ।
ਆਪਣਾ ਸਕਦੇ।
ਅਦਰਵਾਈਜ਼ ਤੁਸੀਂ ਮਤਲਬ ਕਿ ਵੀ ਹਰ ਟਾਈਮ ਕੋਈ ਨਾ ਕੋਈ ਕਮੀ ਲੈ ਕੇ ਸੋਚੀ ਜਾਓਗੇ।
ਸੰਦੀਪ ਭਾਈ, ਗੱਲ ਕਰੀਏ ਜਿਹੜਾ ਅੱਜ ਦਾ ਸਮਾਂ ਨਾ, ਅੱਜ ਦੇ ਸਮੇਂ ਹੋੜ ਲੱਗੀ ਹੋਈ ਆ, ਜਾਂ ਤਾਂ ਬੰਦਾ ਹਰ ਇੱਕ ਬਾਹਰਲੇ ਮੁਲਕ ਹੀ ਜਾ ਰਿਹਾ ਜਾਂ ਫਿਰ ਅਗਲਾ ਕਹਿੰਦਾ ਸਰਕਾਰੀ ਨੌਕਰੀ ਹੀ ਮਿਲੇ।
ਹੂੰ ਹਾਂਜੀ।
ਤੁਸੀਂ ਅੱਜ ਪ੍ਰਾਈਵੇਟ ਨੌਕਰੀ ਤੇ ਬੈਠੇ ਹੋ, ਕੀ ਲੱਗਦਾ ਸਰਕਾਰੀ ਨੌਕਰੀ ਨਾਲ ਹੀ ਸੰਤੁਸ਼ਟੀ ਆ ਜਾਂ ਜਿਵੇਂ ਤੁਸੀਂ ਪ੍ਰਾਈਵੇਟ ਨੌਕਰੀ ਤੇ ਇੱਥੇ ਵੀ ਸੰਤੁਸ਼ਟੀ ਹੋ ਜੂਗੀ, ਇੱਥੋਂ ਵੀ ਘਰ ਵਧੀਆ ਚੱਲ ਪੈਂਦਾ?
ਦੇਖੋ, ਅੱਜ ਦੇ ਟਾਈਮ ਦੇ ਵਿੱਚ ਆਪਾਂ ਨੂੰ ਇੱਕ ਘਰੇ ਘਰ ਚਲਾਉਣ ਲਈ ਕੀ ਕੁਛ ਚਾਹੀਦਾ।
ਹੂੰ
ਇੱਕ ਤਾਂ ਹੁਣ ਮਤਲਬ ਕਿ ਵੀ ਮੈਂ ਨਾ ਪ੍ਰਾਈਵੇਟ ਨੌਕਰੀ ਨੇ ਮੈਨੂੰ ਸਿਖਾਇਆ ਬਹੁਤ ਕੁਛ ਹੈ।
ਹੂੰ
ਮੇਰੇ ਕੋਲ ਇੱਕ ਲੇਡੀਜ਼ ਜੋਬ ਕਰਦੀ ਸੀਗੀ, ਪੀਐਨ ਸੀ ਉਹ, ਉਹਦੀ ਸਿਰਫ ਸੱਤ ਹਜ਼ਾਰ ਰੁਪਏ ਸੈਲਰੀ ਸੀ।
ਹੂੰ
ਉਹਨੇ ਸੱਤ ਹਜ਼ਾਰ ਦੇ ਵਿੱਚ ਹੀ ਮਤਲਬ ਕਿ ਵੀ ਪੈਸਾ ਜਮ੍ਹਾਂ ਕੀਤਾ।
ਹੂੰ।
ਉਹਦੇ ਦੋ ਕੁੜੀਆਂ ਸੀ ਉਹਦੇ ਕੋਲ, ਦੋ ਕੁੜੀਆਂ ਸੀ ਉਹਦੀਆਂ।
ਹੂੰ। ਹੂੰ।
ਸੱਤ ਹਜ਼ਾਰ ਦੇ ਵਿੱਚ ਹੀ ਉਹਨੇ ਪੈਸਾ ਪੈਸਾ ਜੋੜ ਕੇ ਮਕਾਨ ਪਾਇਆ ਉਹਦਾ।
ਹੂੰ।
ਮਕਾਨ ਕੀ ਪਾਇਆ ਉਹਨੇ, ਉੱਪਰ ਮਤਲਬ ਕਿ ਵੀ ਉਹ ਕੀਤਾ ਛੱਤ ਨਵਾਂ ਆਪਣਾ ਕਮਰੇ ਪਾ ਕੇ ਨਾ, ਮੀਂਹ ਦੇ ਵਿੱਚ ਹਰ ਵਾਰ ਚੋਣ ਲੱਗ ਜਾਂਦੀ ਸੀ, ਉਹਨੂੰ ਰੈਨੋਵੇਟ ਕੀਤਾ।
ਹੂੰ। ਹੂੰ। ਹੂੰ।
ਰੈਨੋਵੇਟ ਕਰਕੇ ਉਹਨੇ ਸੱਤ ਹਜ਼ਾਰ ਦੇ ਵਿੱਚ ਹੀ। ਔਰ ਇੱਕ ਪਾਸੇ ਮੇਰੇ ਕੋਲ ਬੰਦਾ ਇਹੋ ਜਿਹਾ ਸੀ, ਮਤਲਬ ਜੀ ਐਮ ਲੈਵਲ ਦਾ ਇੱਕ ਬੰਦਾ ਇਹੋ ਸੀਗਾ ਜਿਹਨੂੰ ਮਤਲਬ ਕਿ ਮਹੀਨੇ ਦਾ ਲੱਖ ਡੇਢ ਲੱਖ ਰੁਪਏ ਮਿਲਦਾ ਸੀਗਾ।
ਹੂੰ।
ਉਹਨੂੰ ਸੰਤੁਸ਼ਟੀ ਨਹੀਂ ਸੀਗੀ।
ਹੂੰ।
ਉਹਨੂੰ ਐਂ ਲੱਗਦਾ ਸੀ ਉਹਦਾ ਮਤਲਬ ਜਦੋਂ ਮੈਨੂੰ ਮਿਲਦਾ ਰੋਣਾ, ਹਰ ਟਾਈਮ ਰੋਈ ਜਾਣਾ, ਇਸ ਵਾਰ ਆਹ ਨਹੀਂ ਲਿਆ, ਉਹ ਰਹਿ ਗਿਆ ਮੇਰਾ, ਉਹ ਰਹਿ ਗਿਆ।
ਹੂੰ। ਹੂੰ।
ਔਰ ਮਿਲ ਕੇ ਵੀ ਇੱਕ ਪਾਸੇ ਮੈਂ ਜਿਹੜੀ ਸੱਤ ਹਜ਼ਾਰ ਲੈਂਦੀ ਸੀ, ਮੈਂ ਉਹਦੀ ਸੰਤੁਸ਼ਟੀ ਦੇਖਦਾ। ਫਿਰ ਮੈਨੂੰ ਵੀ ਆਇਆ ਯਾਰ ਵੀ ਮੈਂ ਇਹਨੂੰ ਇੱਕ ਦਿਨ ਬਿਠਾਇਆ ਆਪਣੇ ਕੋਲ, ਵੱਡੀ ਏਜ ਦੀ ਸੀ ਮੈਥੋਂ।
ਹੂੰ।
ਮੈਂ ਕਿਹਾ, ਆਂਟੀ ਤੁਸੀਂ ਦੱਸੋ ਵੀ ਤੁਸੀਂ ਸੈਟਿਸਫਾਈਡ ਹੋ ਵੀ ਤੁਸੀਂ ਉਹਨੂੰ ਸਿਰਫ ਸੱਤ ਹਜ਼ਾਰ? ਕਹਿੰਦੀ ਸਰ ਮੇਰੀ ਤਾਂ ਲੋੜਾਂ ਹੀ ਇੰਨੀਆਂ ਨੇ ਜੀ ਮੇਰੀਆਂ।
ਹੂੰ। ਯਾਨੀ ਕਿ ਆਪਾਂ ਜ਼ਰੂਰਤਾਂ ਵਧਾ ਲੈਂਦੇ ਹਾਂ। ਪਰ ਨਹੀਂ, ਮੇਰੀ ਮੇਰਾ ਕੁਐਸਚਨ ਫਿਰ ਉੱਥੇ ਹੀ ਹੋ ਰਹਿ ਗਿਆ ਵੀ ਲੱਗਦਾ ਕਿ ਸਰਕਾਰੀ ਨੌਕਰੀ ਹੀ ਜ਼ਰੂਰੀ ਹੈ ਜਾਂ ਪ੍ਰਾਈਵੇਟ ਨਾਲ ਵੀ ਬੰਦਾ ਸੰਤੁਸ਼ਟੀ ਪੂਰੀ ਕਰ ਸਕਦਾ, ਉੱਥੋਂ ਵੀ ਪੈਸਾ ਜ਼ਿਆਦਾ ਗੇਨ ਕਰ ਸਕਦਾ?
ਹਾਂ, ਕਰ ਸਕਦਾ। ਬਿਲਕੁਲ ਬਿਲਕੁਲ ਬਿਲਕੁਲ। ਹੁਣ ਜਿਹੜੀ ਪ੍ਰਾਈਵੇਟ ਨੌਕਰੀ, ਇੱਕ ਸਰਕਾਰੀ ਤਾਂ ਨਾ ਇੱਕ ਆਪਣੀ ਇਹ ਹੁੰਦੀ ਹੈ, ਪ੍ਰਾਈਵੇਟ ਨੌਕਰੀ ਕੀ ਹੈ?
ਹੂੰ।
ਪ੍ਰਾਈਵੇਟ ਨੌਕਰੀ ਤੁਸੀਂ ਦੇਖੋਗੇ ਇੱਥੇ ਤਾਂ ਮਤਲਬ ਕਿ ਵੀ ਕੀ ਤੁਰੰਤ ਪੱਟਣਾ ਟੋਆ ਔਰ ਖਾਣਾ ਹੈ, ਉਗਾਉਣਾ, ਖਾਣਾ, ਉਗਾਉਣਾ, ਖਾਣਾ ਹੈ।
ਹੂੰ। ਹੂੰ। ਹੂੰ।
ਸਰਕਾਰੀ ਨੌਕਰੀ ਇੱਕ ਤੁਹਾਡੀ ਪਰਮਾਨੈਂਟ ਹੈ।
ਹੂੰ।
ਤੁਸੀਂ ਉੱਥੇ ਮਤਲਬ ਕਿ ਵੀ ਇੱਥੇ ਤੁਹਾਨੂੰ ਹਰ ਟਾਈਮ ਐਕਟਿਵ ਰਹਿਣਾ, ਪ੍ਰਾਈਵੇਟ ਨੌਕਰੀ ਤੇ ਹਰ ਟਾਈਮ ਐਕਟਿਵ ਬੈਠੇ ਹੋ।
ਬਿਲਕੁਲ।
ਜੇ ਤੁਸੀਂ ਥੋੜ੍ਹਾ ਵੀ ਢਿੱਲੇ ਪਏ ਤਾਂ ਤੁਹਾਡੀ ਨੌਕਰੀ ਖਾਣ ਲਈ ਤੁਹਾਡੇ ਬੇਰੁਜ਼ਗਾਰੀ ਇੰਨੀ ਹੈ ਇੱਕ ਮਤਲਬ ਕਿ ਵੀ ਜੇ ਤੁਹਾਡੀ ਵੀਹ ਹਜ਼ਾਰ ਤਨਖਾਹ ਹੈ ਤਾਂ ਦਸ ਹਜ਼ਾਰ ਵਾਲਾ ਬੰਦਾ ਤਿਆਰ ਬੈਠਾ ਤੁਹਾਡੇ ਪਿੱਛੇ ਵੀ ਤੂੰ ਮਾੜਾ ਢਿੱਲਾ ਹੋ, ਤੂੰ ਪਾਸੇ ਹਟ, ਮੈਂ ਆ ਗਿਆ, ਨਵਾਂ ਖੂਨ, ਯੰਗ ਏਜ, ਮੈਂ ਤਿਆਰ ਹਾਂ, ਮੈਂ ਤੇਥੋਂ ਵਧੀਆ ਕੰਮ ਕਰਕੇ ਦਿਖਾਊਂਗਾ।
ਹੂੰ, ਬਿਲਕੁਲ। ਹੂੰ।
ਪ੍ਰਾਈਵੇਟ ਨੌਕਰੀ ਇੱਦਾਂ ਦੀ ਹੈ, ਤੁਹਾਨੂੰ ਹਰ ਟਾਈਮ ਐਕਟਿਵ ਹੈ, ਐਕਟਿਵ ਰਹਿਣਾ ਹੀ ਪੈਣਾ।
ਐਕਟਿਵ ਰਹਿਣਾ ਪੈਣਾ।
ਸਰਕਾਰੀ ਨੌਕਰੀ 'ਚ ਕੀ ਹੈ, ਤੁਹਾਨੂੰ ਕੋਈ ਕੁਛ ਨਹੀਂ ਕਰ ਸਕਦਾ, ਵੱਧ ਤੋਂ ਵੱਧ ਟਰਾਂਸਫਰ ਹੈ।
ਹੂੰ। ਹੂੰ, ਠੀਕ ਆ। ਵੀ ਨੌਕਰੀ ਤਾਂ ਚੱਲੀ ਜਾਣੀ ਹੈ, ਪੈਸੇ ਤਾਂ ਆ ਹੀ ਜਾਣੇ ਆ, ਮਹੀਨਾ ਤਾਂ ਚੜਿਆ ਰਹਿਣਾ।
ਤੁਸੀਂ ਅੱਜ ਦੇ ਨੌਕਰੀ ਪੈਸੇ ਆਈ ਜਾਣਗੇ ਉਹਨਾਂ ਦੇ ਜਿਹੜੇ ਪੀ ਆਪਣਾ ਕੀ ਮੈਨੂੰ ਬੋਲਦੇ ਹੁੰਦੇ, ਕਈ ਸਾਰੇ ਫੰਡਸ ਵੀ ਹੁੰਦੇ ਆ ਉਹਨਾਂ ਦੇ, ਹਨਾ, ਈ ਪੀ ਐਫ ਮਤਲਬ ਕਿ ਡੀ ਪੀ ਐਫ, ਪਤਾ ਨਹੀਂ ਕਿਹੜੇ ਕਿਹੜੇ ਫੰਡ ਹੁੰਦੇ ਆ ਉਹਨਾਂ ਦੇ, ਉਹ ਆਈ ਜਾਂਦੇ ਰਹਿੰਦੇ ਆ।
ਹੂੰ। ਕਾਫੀ ਫੰਡ ਆਉਂਦੇ ਆ।
ਬਟ ਪ੍ਰਾਈਵੇਟ ਨੌਕਰੀ ਦੇ ਵਿੱਚ ਇਕੱਲੀ ਤਨਖਾਹ ਹੈ, ਤਨਖਾਹ ਤੇ ਬਾਕੀ ਜਿਹੜਾ ਇਨਸੈਂਟਿਵ ਜਿਹੜੇ ਮਤਲਬ ਕਿ ਵੀ ਉਹਨਾਂ ਨੂੰ ਮਿਲਦਾ ਹੁੰਦਾ, ਜਿਵੇਂ ਕੋਈ ਚੀਜ਼ ਵੇਚਣ ਮਗਰ ਕਮਿਸ਼ਨ ਬੇਸਡ ਜਿਹੜੀਆਂ ਜੌਬ ਹੁੰਦੀ ਹੈ ਨਾ ਇਹ ਪ੍ਰਾਈਵੇਟ, ਜਿਵੇਂ ਤੁਸੀਂ ਕੋਈ ਚੀਜ਼ ਵੇਚਦੇ ਹੋ, ਜੇ ਸੌ ਰੁਪਇਆ ਕਮਾ ਕੇ ਦਿੰਦੇ ਹੋ ਤਾਂ ਇੱਕ ਰੁਪਇਆ ਮਿਲ ਜੂ ਤੁਹਾਨੂੰ, ਉਹਦੇ ਕਰਕੇ ਹੈ।
ਹੂੰ। ਹੂੰ। ਸਮਝ ਗਏ ਜੋ, ਹੂੰ, ਮਿਲ ਜੂਗਾ। ਹੂੰ।
ਸੋ ਫਿਰ ਸੈਟਿਸਫੈਕਸ਼ਨ ਲੈਵਲ ਤੁਸੀਂ ਆਪ ਹੀ ਵੇਖ ਲਓ ਕੀ ਚੋਂ।
ਤਾਂ ਚਲੋ ਜਿਹੜੀ ਆਪਾਂ ਗੱਲਬਾਤ ਕਰਦੇ ਸੀ ਨਾ, ਮਤਲਬ ਇਹ ਜ਼ਿੰਦਗੀ ਦੇ ਸੰਘਰਸ਼ ਰਹੇ ਆ ਹਨਾ, ਤੇ ਹਮੇਸ਼ਾ ਯਾਦ ਵੀ ਰਹਿਣਗੇ।
ਹਾਂ, ਯਾਦ ਰਹਿਣਗੇ।
ਤਾਂ ਬਿਲਕੁਲ ਦੋਸਤੋ, ਕਹਾਣੀ ਸੀ ਇੰਨੀ ਕੀ ਵੀ ਮੈਂ ਜਿਵੇਂ ਤੁਹਾਨੂੰ ਪਹਿਲਾਂ ਕਿਹਾ ਸੀ ਵੀ ਪੋਡਕਾਸਟ ਕਰੇ ਕਰਾਂਗੇ, ਗੱਲਬਾਤ ਕਰੇ ਕਰਾਂਗੇ, ਅੱਗੇ ਵੀ ਗੱਲਾਂ ਕਰਦੇ ਰਹਾਂਗੇ ਦੀਪ ਬਾਈ ਨਾਲ ਵੀ, ਹੋਰ ਵਿਸ਼ਿਆਂ ਤੇ ਵੀ। ਸਾਡੇ ਨਾਲ ਜੁੜੇ ਰਹੋ, ਆਉਣ ਵਾਲੇ ਸਮੇਂ ਵੀ ਤੁਹਾਨੂੰ ਹੋਰ ਇਸ ਤਰ੍ਹਾਂ ਦੀਆਂ ਇੰਟਰਵਿਊ ਦਿੰਦੇ ਰਹਾਂਗੇ। ਧੰਨਵਾਦ ਆ, ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਧੰਨਵਾਦ।
ਧੰਨਵਾਦ ਜੀ।